ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਆ ਪਿੰਡ ਜੀਉਬਾਲਾ, ਤਹਿਸੀਲ ਜ਼ਿਲ੍ਹਾ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਭਾਜੀ ਸੋਨੂ ਉਹਨਾਂ ਦੇ ਕੋਲ ਆਇਆ ਦੋਸਤੋ। ਜੇਕਰ ਆਪਾਂ ਡਿਸਟੈਂਸ ਦੀ ਗੱਲ ਕਰ ਲਈਏ ਤੇ ਤਰਨਤਾਰਨ ਤੋਂ ਕੋਈ ਪੰਦਰਾਂ ਚੌਦਾਂ ਕਿਲੋਮੀਟਰ ਦੀ ਦੂਰੀ ਆ ਸਾਰੀ। ਭਿੱਖੀਵਿੰਡ ਇੱਥੋਂ ਕੋਈ ਪੰਦਰਾਂ ਸੋਲਾਂ ਕਿਲੋਮੀਟਰ ਦੀ ਦੂਰੀ ਆ। ਝਬਾਲ ਵੀ ਤਕਰੀਬਨ ਇੱਥੋਂ ਕੋਈ ਬਾਰਾਂ ਚੌਦਾਂ ਪੰਦਰਾਂ ਕਿਲੋਮੀਟਰ ਦੀ ਦੂਰੀ ਤੇ ਆ। ਨਾਲ ਨਾਲ ਲੱਗਦੇ ਪਿੰਡਾਂ ਦੀ ਗੱਲ ਕਰ ਲਈਏ, ਝਾਮਕਾ ਪਿੰਡ, ਭੈਣੀ, ਮਾਣੋਚਾਲ, ਇਹ ਪਿੰਡ ਥੋੜੀ ਥੋੜੀ ਦੂਰੀ ਤੇ ਆ। ਜੇਕਰ ਮੇਰਾ ਭਰਾ ਕੋਈ ਵੀ ਹਰੀਕੇ ਪੱਤਣ ਤੋਂ ਮਾਲਵੇ ਵਾਲੀ ਸਾਈਡ ਤੋਂ ਆ ਰਿਹਾ ਤੇ ਤੁਸੀਂ ਸਿੱਧਾ ਤਰਨਤਾਰਨ ਵੀ ਵਿਜ਼ਿਟ ਕਰ ਜਾਓਗੇ, ਜਾਂ ਤੁਸੀਂ ਵੈਸੇ ਨੌਸ਼ਹਿਰੇ ਪੰਨੂਆਂ ਤੋਂ ਅੱਗੇ ਸੇਰੋਂ ਤੋਂ ਵੀ ਸੜਕ ਨਿਕਲਦੀ ਆ, ਜੰਡੋ ਕੇ ਸਰਹਾਲੀ ਤੋਂ ਇੱਕ ਸ਼ਾਰਟਕਟ ਰਸਤੇ ਵੀ ਆਉਂਦੇ ਆ, ਮਾਣੋਚਾਲ ਵਿਜ਼ਿਟ ਕਰ ਜਾਓਗੇ। ਮਾਣੋਚਾਲ ਤੋਂ ਦੋਸਤੋ ਇੱਕ ਸੜਕ ਆਉਂਦੀ ਹੈ ਜਿਹੜੀ ਸਿੱਧੀ ਗੱਗੋ ਬੂਹੇ ਨੂੰ ਜਾਂਦੀ ਹੈ। ਇਸੇ ਸੜਕ ਦੇ ਉੱਪਰ ਪਿੰਡ ਜੀਉਬਾਲਾ ਹੈ। ਬਾਕੀ ਸ਼ਾਰਟਕਟ ਇਧਰ ਸੁਰ ਸਿੰਘ ਵੀ ਬਿਲਕੁਲ ਲਾਗੇ ਆ, ਠੀਕ ਹੈ ਜੀ। ਸੋ ਇਹ ਨੇੜੇ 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 ਨਾਲ ਨਾਲ ਲੱਗਦੇ ਪਿੰਡ ਨੇ ਤੇ ਭਾਜੀ ਸੋਨੂ ਉਹਨਾਂ ਦੇ ਕੋਲ ਆਇਆ। ਪਹਿਲੀ ਵੀਡੀਓ ਆਪਣੀ, ਠੀਕ ਹੈ ਜੀ। ਵੈਸੇ ਪਸ਼ੂ ਵਪਾਰ ਦਾ ਕੰਮ ਭਾਜੀ ਨਾਲ ਕੋਈ ਤੀਹ ਪੈਂਤੀ ਸਾਲ ਤੋਂ ਪੁਰਾਣਾ ਕੰਮ ਆ। ਸੋ ਜਿਹੜੇ ਮੈਨੂੰ ਲੱਗਦਾ ਵੀ ਪੁਰਾਣੇ ਵਪਾਰੀ ਆ, ਕੋਈ ਤੀਹ ਪੈਂਤੀ ਚਾਲੀ ਸਾਲ ਪੁਰਾਣਾ ਵਪਾਰ ਕੰਮ ਕਰਦੇ ਆ ਜਾਂ ਛੱਡ ਚੁੱਕੇ ਆ ਜਾਂ ਕਰਦੇ ਆ, ਉਹ ਭਾਜੀ ਸੋਨੂ ਉਹਨਾਂ ਨੂੰ ਚੰਗੀ ਤਰ੍ਹਾਂ ਜਾਣਦੇ ਆ। ਵੀਡੀਓ ਪਹਿਲੀ ਆਪਣੀ ਆ। ਮਾਲ ਵੈਸੇ ਧੜਾ ਧੜ ਵੈਸੇ ਲੋਕਲ ਬਥੇਰਾ ਵੇਚਦੇ ਆ। ਡੇਲੀ ਰੂਟੀਨ ਦੇ ਵਿੱਚ ਹੀ ਪਸ਼ੂ ਆਉਂਦੇ ਆ, ਪੰਜ ਪੰਜ ਚਾਰ ਚਾਰ ਜਿਹੜੇ ਪਸ਼ੂ ਇੱਥੇ ਨਗ ਮੌਜੂਦ ਹੁੰਦੇ ਆ। ਚਾਰ ਐਨੀਮਲ ਦਿਖਾਉਣੇ ਆ ਤੁਹਾਨੂੰ, ਤਿੰਨ ਮੱਝਾਂ ਦਿਖਾਵਾਂਗੇ, ਇੱਕ ਵਹਿੜ ਦਿਖਾਵਾਂਗੇ, ਤਿੰਨੇ ਮਈਆਂ ਬਿਲਕੁਲ ਗੱਭਣ। ਸੋ ਨੀਲੀ ਦੇ ਸ਼ੌਕੀਨ ਭਰਾਵਾਂ ਦੇ ਲਈ ਇੱਕ ਬਹੁਤ ਖੂਬਸੂਰਤ ਤੋਹਫਾ ਦਿਖਾਉਣਾ ਆਪਾਂ, ਠੀਕ ਆ ਜੀ। ਨੀਲੀ ਦੀ ਕੱਟੀ ਆ, ਦੋਂਦੀ ਕੱਟੀ ਆ, ਦੋ ਮੱਝਾਂ ਗੱਭਣ ਆ, ਇੱਕ ਵਹਿੜ ਸੂਈ ਸਵਾਈ ਆ। ਤਰੀਕ ਅੱਜ ਨੋਟ ਕਰ ਲਓ ਦੋਸਤੋ, ਉਨੱਤੀ ਜੂਨ ਤੇ ਸਮਾਂ ਕੋਈ ਦੁਪਹਿਰ ਦੇ ਦੋ ਕੁ ਵਜੇ ਦਾ। ਆਓ ਕਰਦੇ ਆ ਪੂਰੀ ਗੱਲਬਾਤ, ਲੈਂਦੇ ਆ ਡਿਟੇਲ। ਸਭ ਤੋਂ ਪਹਿਲਾਂ ਭਾਜੀ ਸੋਨੂ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਮਹਾਰਾਜ ਠੀਕ ਠਾਕ?
ਬਹੁਤ ਵਧੀਆ ਸੰਧੂ ਸਾਹਿਬ, ਬਹੁਤ ਵਧੀਆ ਜੀ।
ਠੀਕ ਆ ਭਾਜੀ ਸੋਨੂ ਜੀ, ਬੜਾ ਨਾਂ ਸੁਣਿਆ ਸੀ ਤੁਹਾਡਾ।
ਸਤਿ ਸ਼੍ਰੀ ਅਕਾਲ। ਹਾਂਜੀ।
ਵੈਸੇ ਜੇਕਰ ਆਪਾਂ ਗੱਲ ਕਰ ਲਈਏ ਤੇ ਜੀਉਬਾਲੇ ਦੇ ਵਿੱਚ ਪਹਿਲੀ ਵੀਡੀਓ ਆਪਣੀ ਤੇ ਪਹਿਲੇ ਤੁਸੀਂ ਵਪਾਰੀ ਬੰਦੇ ਹੋ ਵੀ ਜਿਹੜੀ ਪਹਿਲੀ ਵਾਰੀ ਵੀਡੀਓ ਬਣਾ ਰਹੇ ਜੋ ਪਾ ਰਹੇ ਹੋ।
ਹਾਂਜੀ, ਹਾਂਜੀ, ਪਹਿਲੀ ਵਾਰੀ ਜੀ, ਪਹਿਲੀ ਵਾਰੀ।
ਬਾਕੀ ਭਾਜੀ ਵਪਾਰ ਦੀ ਗੱਲ ਕਰੀਏ ਵੀ ਤੀਹ ਪੈਂਤੀ ਸਾਲ ਪੁਰਾਣਾ ਵਪਾਰ ਆ ਤੁਹਾਡਾ, ਤਾਂ ਮੈਂ ਪਹਿਲਾਂ ਵੀ ਜ਼ਿਕਰ ਕਰ ਦਿੱਤਾ ਵੀ ਲਾਗੇ ਬੰਨੇ ਵਾਲੇ, ਚਲੋ ਵੈਸੇ ਤਾਂ ਜਿਹੜੇ ਵੀ ਭੈਣ ਭਰਾ ਆਪਣੇ ਵਪਾਰੀ ਪੁਰਾਣੇ ਆ ਤੁਹਾਡੇ ਮਤਲਬ ਕਿ ਸਮਕਾਲੀ ਨੇ ਤੇ ਉਹ ਤੁਹਾਨੂੰ ਸਾਰੇ ਜਾਣਦੇ ਆ।
ਹਾਂਜੀ ਹਾਂਜੀ। ਹਾਂਜੀ, ਸਭ ਜਾਣਦੇ ਆ ਜੀ ਸਾਨੂੰ, ਜਾਣਦੇ ਆ ਵੀਰ ਜੀ, ਜਾਣਦੇ।
ਤੇ ਵੱਡੀ ਗਿਣਤੀ ਦੇ ਵਿੱਚ ਭਾਜੀ ਪਸ਼ੂ ਵੈਸੇ ਆਪਣੇ ਕੋਲ ਕੋਈ ਪੰਜ ਛੇ ਸੱਤ ਨਗ ਜਿਹੜੇ ਮੌਜੂਦ ਹੀ ਹੁੰਦੇ ਆ।
ਇੰਨੇ ਰਹਿੰਦੇ ਆ ਜੀ, ਰਹਿੰਦੇ ਆ, ਡੇਲੀ ਰਹਿੰਦੇ ਆ ਜੀ।
ਠੀਕ ਆ, ਠੀਕ ਆ ਜੀ।
ਹਾਂਜੀ,
ਲਓ ਵੀ ਬਾਕੀ ਇੱਕ ਗੱਲ ਦੋਸਤੋ ਮੈਂ ਜ਼ਰੂਰ ਤੁਹਾਡੇ ਧਿਆਨ ਦੇ ਵਿੱਚ ਲਿਆ ਦਿੰਦਾ, ਸਾਫ ਸੁਥਰਾ ਕੰਮ ਆ। ਕੋਈ ਵੀ ਭਰਾ ਬਲੀਵ ਕਰਕੇ ਵਿਸ਼ਵਾਸ ਕਰਕੇ ਸੌਦਾ ਕਰੇ, ਸਾਈ ਬਿਆਨਾ ਪਾ ਦੇ। ਆਊਟ ਆਫ ਸਟੇਟ ਦੀ ਗੱਲ ਕਰ ਲਈਏ, ਸਾਈ ਬਿਆਨਾ ਸਿੱਧਾ ਖਾਤੇ 'ਚ ਪਾ ਸਕਦੇ ਹੋ, ਇੱਥੇ ਆਣ ਕੇ ਆਪਦੀ ਚੋ ਕੇ ਪਸਮਾ ਕੇ ਤਸੱਲੀ ਕਰ ਸਕਦੇ ਜੇ। ਬਿਆਨਾ ਪਾਓ, ਦੋ ਪਾ ਦਿਓ, ਚਾਰ ਪਾ ਦਿਓ। ਜੇਕਰ ਕੋਈ ਪਸ਼ੂ ਦੇ ਵਿੱਚ ਕੋਈ ਡਿਫੈਕਟ ਲੱਗਦਾ, ਠੀਕ ਹੈ ਜੀ, ਦੱਸੇ ਮੁਤਾਬਕ ਕੋਈ ਚੀਜ਼ ਨਹੀਂ ਨਿਕਲਦੀਗੀ, ਤੁਹਾਡੇ ਪੈਸੇ ਵਾਪਸ ਕਰ ਦਿੱਤੇ ਜਾਣਗੇ।
ਆਪਣੇ ਵਾਪਸ ਲੈਣ, ਵਾਪਸ ਲੈਣ ਜੀ, ਕੋਈ ਗੱਲ ਨਹੀਂ।
ਠੀਕ ਆ। ਅੱਛਾ ਭਾਜੀ ਸੋਨੂੰ ਅੱਜ ਜੇਕਰ ਗੱਲ ਕਰੀਏ ਚਾਰ ਐਨੀਮਲ ਨੇ, ਇੱਕ ਬੜੀ ਪਿਆਰੀ ਦੋਂਦੀ ਕੱਟੀ ਤੁਸੀਂ ਦਿਖਾਉਣੀ ਆ ਆਪਾਂ ਨੂੰ, niliravi ਦੀ ਆ, ਬੜਾ ਸ਼ੌਂਕ ਭਰਾਵਾਂ ਦਾ।
ਹਾਂਜੀ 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 ਹਾਂਜੀ
ਦੋ ਮੱਝਾਂ ਤਾਂ ਆਪਾਂ ਦੇ ਦੇਣੀਆਂ ਬੜੇ ਬੜੇ ਜਾਇਜ਼ ਰੇਟਾਂ ਦੇ ਵਿੱਚ ਹੀ ਅੱਜ, ਤੇ ਹੌਲੇ ਹੌਲੇ ਜੇ ਪਰਤੇ ਆ, ਠੀਕ ਆ ਜੀ।
ਹਾਂਜੀ। ਹੌਲੇ ਹੌਲੇ ਜੇ ਮੁੱਲ ਆ ਜੀ, ਹੌਲੇ।
ਵੈਸੇ ਦੋਸਤੋ ਮਾਲ ਤੁਹਾਨੂੰ ਮਿਲੂਗਾ ਜਾਇਜ਼ ਰੇਟ ਭਾਅ ਪੜਤੇ ਦੇ ਵਿੱਚ। ਇੱਕ ਵੱਛੀ ਦਿਖਾ ਦਾਂਗੇ, ਵੈੜ ਕੋਈ ਗਿਆਰਾਂ ਬਾਰਾਂ ਕਿਲੋ ਦੁੱਧ ਹਾਜ਼ਰ, ਤਾਜੀ ਸੂਈ ਆ। ਪੂਰੀ ਗੱਲਬਾਤ ਕਰਦੇ ਆ ਵੇਰਵੇ ਸਿਹਤ। ਸ਼ੁਰੂਆਤ ਕਰਾਂਗੇ, ਠੀਕ ਆ ਜੀ, ਮੱਝਾਂ ਦਿਖਾ ਦਿਆਂਗੇ ਪਹਿਲਾਂ।
ਆਜੋ ਭਾਜੀ।
ਭਾਜੀ ਸੋਨੂੰ ਜੀ, ਪ੍ਰੋਪਰ ਡਿਟੇਲ ਤੁਸੀਂ ਦੇ ਦਿਆ ਜੇ ਸਾਨੂੰ, ਵੀ ਪੂਰੀ ਤਸੱਲੀ ਦੇ ਦਿਆ ਜੇ ਵੀ ਕੋਈ ਭਰਾ ਆਨਲਾਈਨ ਤੁਹਾਡੇ ਨਾਲ ਸੌਦਾ ਕਰੇ ਚਾਹੇ ਇੱਥੇ ਆਣ ਕੇ ਕਰੇ।
ਹਾਂਜੀ ਹਾਂਜੀ,
ਤੇ ਚਲੋ ਤੁਹਾਡੀ ਆਪਾਂ ਬਿਲਕੁਲ ਆਫਲਾਈਨ ਪਹਿਲਾਂ ਵੀ ਗੱਲਬਾਤ ਕੀਤੀ ਹੈ ਵੀ ਕੋਈ ਦਿੱਕਤ ਨਹੀਂ ਕਿਸੇ ਨੂੰ ਆਉਂਦੀ।
ਕੋਈ ਇਹ ਗੱਲ ਦੀ ਦਿੱਕਤ ਨਹੀਂ ਕੋਈ।
ਮਤਲਬ ਤੁਸੀਂ ਇੱਕ ਗੱਲ ਸਪਸ਼ਟੀਕਰਨ ਕੀਤਾ ਵੀ ਕੋਈ ਭੈਣ ਭਰਾ ਕੋਈ ਸੱਜਣ ਆਪਣੇ ਨਾਲ ਸੌਦਾ ਕਰੇ, ਲੰਬਾ ਚੱਲੇ ਤੇ ਲੰਬੇ ਤੁਸੀਂ ਚੱਲਦੇ ਆਏ ਜੇ ਤੇ ਫੇਰ ਸਵਾਦ ਆ।
ਹਾਂਜੀ, ਫੇਰ ਹੀ ਜੀ, ਫੇਰ ਜੀ, ਹਾਂ ਫੇਰ ਹੀ ਜੀ।
ਭਾਜੀ ਕਿਹੜੇ ਪਾਸੇ ਸ਼ੁਰੂਆਤ ਕਰਦੇ ਜੇ?
ਤੁਹਾਡੀ ਮਰਜ਼ੀ ਜੀ, ਜੇ ਗਾਂ ਤੋਂ ਚਾਲੂ ਹੋਣਾ ਇੱਧਰ ਹੋਣਾ, ਤੁਹਾਡੀ ਖੁਸ਼ੀ ਹੈ ਜੀ।
ਠੀਕ ਆ, ਇੱਕ ਵਾਰ ਦੋਸਤੋ ਮੈਂ ਤੁਹਾਨੂੰ niliravi ਦੀ ਕੱਟੀ ਦਿਖਾ ਦਿਆਂ, ਤੁਹਾਨੂੰ ਆਪਾਂ ਬਾਅਦ ਵਿੱਚ ਦਿਖਾ ਦਿਆਂਗੇ। ਸੋ ਝੋਟੀ ਤਿਆਰੀ ਤੇ ਆ, ਠੀਕ ਆ ਜੀ, ਦੋਂਦੀ ਝੋਟੀ ਆ, ਤਿਆਰੀ ਤੇ ਆ, ਚੌੜਾ ਪਿੱਠ ਪੁੜਾ, ਸਟੇਟ ਪੜੇ ਦੇ ਵਿੱਚ ਮਾਰਕਿੰਗ ਤੁਸੀਂ ਵੇਖੋਗੇ, ਠੀਕ ਹੈ ਜੀ, ਮਗਰਲੇ ਪੈਰ ਬਾਕੀ ਵੇਖੋ ਗਰਮ ਵਾਲੀ, ਠੀਕ ਹੈ ਜੀ, ਬਹੁਤ ਖੂਬਸੂਰਤ ਕੱਟੀ ਆ।
ਵੇਖੋ ਜੀ, ਮੈਂ ਠੰਡੀ ਸੀਲ ਪੂਰੀ ਆ, ਵੇਖ ਠੰਡੀ ਸੀਲ।
ਤੇ ਬਾਕੀ ਜਿਹੜਾ ਮੇਰਾ ਭਰਾ ਸ਼ੌਂਕ ਰੱਖਦਾ niliravi ਝੋਟੀ ਖਰੀਦਣ ਦਾ, ਤੁਸੀਂ ਹੱਥ ਪਾ ਸਕਦੇ ਜੇ। ਬਿਲਕੁਲ ਡਾਇਮੰਡ ਪੀਸ ਹੀ ਤੁਹਾਡੇ ਸਾਹਮਣੇ ਲਿਆ ਕੇ ਪੇਸ਼ ਕਰ ਦਿੱਤਾ। ਬਿੱਲੀ ਮਣਕੀ ਅੱਖ, ਹਵਾਨੇ ਚੱਡੇ ਦੇ ਉੱਪਰ ਨਿਸ਼ਾਨ ਦਿਖਾਈ ਦਊਗਾ ਤੁਹਾਨੂੰ। ਮਗਰਲੀਆਂ ਲੱਤਾਂ ਦੀ ਗੱਲ ਕਰ ਲਈਏ, ਪੈਰ ਧੁੱਪੇ ਆ, ਠੀਕ ਆ, ਤੇ ਪੂਛ ਉੱਪਰ ਤੱਕ ਵਾਈਟ ਆ। ਸੋ ਤਿਆਰੀ ਤੇ ਆ, ਆਲਮੋਸਟ ਤਿਆਰੀ ਕੰਪਲੀਟ ਆ। ਸੂਪੇ ਦੇ ਕਰਮ ਵਾਲੀ ਅੱਜ ਭਲਕ ਸੂਪੇ ਦਿਹਾੜੀ ਕੱਢ ਵੀ ਸਕਦੀ ਆ। ਸੋ ਸ਼ੁਰੂਆਤ ਆਪਾਂ ਕਰਾਂਗੇ, ਦੋ ਮੱਝਾਂ ਤੁਹਾਨੂੰ ਦਿਖਾ ਦਾਂਗੇ। ਆਜੋ ਭਾਜੀ, ਇੱਥੋਂ ਸ਼ੁਰੂਆਤ ਕਰਦੇ ਆ।
ਠੀਕ ਹੈ।
ਪਹਿਲੇ ਨੰਬਰ ਤੇ ਭਾਜੀ ਆਪਣੇ ਕੋਲੇ ਮੱਝ ਖੜੀ ਆ, ਕੀ ਵੇਰਵਾ, ਸੂਆ ਕਿੰਨਵਾਂ ਸੂੰਦੀ ਆ ਜੀ?
ਹਾਂਜੀ, ਇਹ ਵੀ ਜੀ ਤੀਜੇ ਸੂਏ ਘਰ ਦੇ ਦੇ ਮੁਤਾਬਕ, ਘਰ ਵਾਲਿਆਂ ਦੇ ਮੁਤਾਬਕ ਤੀਜੇ ਸੂਏ ਸੂਣਾ ਜੀ।
ਤੀਜਾ ਸੂਆ।
ਅੱਠ ਦਿਨ ਬਾਕੀ ਇਹਦੇ ਰਹਿੰਦੇ ਜੋ।
ਲਓ ਜੀ, ਅੱਠ ਦਿਨ ਦੋਸਤੋ ਹਜੇ ਬਾਕੀ ਆ ਇਹਦੇ ਕਰਮਾਂ ਵਾਲੀ ਦੇ।
ਹਾਂਜੀ ਹਾਂਜੀ,
ਵੀ ਜਿੱਥੋਂ ਆਈ ਇੱਕ ਘਰੇਲੂ ਘਰ ਦੇ ਵਿੱਚੋਂ ਆਈ ਆ ਮਾਲ।
ਘਰੇਲੂ ਘਰ ਤੋਂ ਆਈ।
ਵੈਸੇ ਚਲੋ ਤੁਹਾਡੇ ਧਿਆਨ ਦੇ ਵਿੱਚ ਲਿਆ ਦਈਏ, ਵਪਾਰ ਦਾ ਕੰਮ ਆ ਤੇ ਪਸ਼ੂ ਬਿਲਕੁਲ ਘਰਾਂ ਦੇ ਵਿੱਚੋਂ ਭਾਜੀ ਹੁਣੀ ਇਕੱਠੇ ਕਰਦੇ ਆ। ਸੋ ਵਪਾਰੀ ਤੋਂ ਵਪਾਰੀ ਬਹੁਤ ਘੱਟ ਮਾਲ ਲੈਂਦੇ ਆ। ਇਸੇ ਤਰ੍ਹਾਂ ਘਰਾਂ ਦੇ ਵਿੱਚੋਂ ਤੁਰ ਫਿਰ ਕੇ ਚੰਗਾ ਛਾਂਟ ਕੇ ਪਸ਼ੂ ਲੈਣਾ ਇਹਨਾਂ ਦੀ ਸ਼ੁਰੂ ਤੋਂ ਫਿਤਰਤ ਰਹੀ ਆ।
ਹਾਂਜੀ ਹਾਂਜੀ, ਤੀਜਾ ਸੂਆ ਭਾਜੀ ਪਿਓਰ ਸੂੰਦੀ ਆ।
ਇਹ ਤੀਜਾ ਸੂਆ ਸੂੰਦੀ ਹੈ ਭਾਜੀ, ਅੱਠ ਦਿਨ ਮੰਨ ਲਏ ਕੋਈ, ਅੱਠ ਦਿਨ ਹਜੇ ਲੈ ਜਾਊਗੀ।
ਹਾਂਜੀ, ਅੱਠ ਦਿਨ ਇਹ ਨਾ ਛੱਡੀ ਥੋੜਾ ਚਿਰ ਆ, ਦੁੱਧ ਨੂੰ ਬਹੁਤ ਚੰਗੀ ਆ, ਮੈਂ ਦੁੱਧ ਗਿਆਰਾਂ ਬਾਰਾਂ ਕਿਲੋ ਦਿੰਦੀ ਆ ਜੀ, ਤੇ ਛੱਡੀ ਥੋੜਾ ਚਿਰ ਹੈ ਜੀ, ਇਹ ਦੋ ਕੁ ਮਹੀਨੇ ਸਾਰੀ ਛੱਡੀ ਆ।
ਆਹ ਠੀਕ ਆ ਜੀ। ਲਓ ਵੀ ਠੀਕ ਆ ਜੀ, ਵੀ ਲੰਬਾ ਸਮਾਂ ਮਿਲਣ ਵਾਲੀ ਹੈ ਕਰਮਾਂ ਵਾਲੀ, ਠੀਕ ਆ ਜੀ।
ਹਾਂਜੀ ਹਾਂਜੀ ਹਾਂਜੀ
ਦੁੱਧੋਂ ਡਰਾਈ ਉਹਦੀ ਗੱਲ ਹੁਣ ਵੀ ਜਿਵੇਂ ਅੱਜ ਛੱਡਿਆ ਪਸ਼ੂ ਤੇ ਕੱਲ ਸੂਪਿਆ, ਠੀਕ ਆ ਜੀ, ਲੌਂਗ ਟਾਈਮ ਦੁੱਧ ਦੇਣ ਵਾਲੀ ਮੈਂ ਆ।
ਹਾਂਜੀ ਹਾਂਜੀ, ਬਾਕੀ ਇਹ ਢਿੱਲਾਂ ਢੁੱਲਾਂ ਰਾਸਾਂ ਬਹੁਤ ਜ਼ਿਆਦੀਆਂ, ਵੇਖੋ ਢਿੱਲਾਂ ਬਹੁਤ, ਵੇਖੋ ਸੰਧੂ ਸਾਹਿਬ।
ਬਾਕੀ ਇਧਰੋਂ ਤੁਹਾਨੂੰ ਫੇਸ ਕੁਆਲਿਟੀ ਚੈੱਕ ਕਰੋ। ਸੋ ਚੱਡੇ ਲੇਵੇ ਦੀ ਮੇਰਾ ਭਰਾ ਥੱਲੋਂ ਢਿੱਲਾ ਪਾਣੀ ਚੈੱਕ ਕਰੋ, ਆਹ ਵੇਖੋ ਜੀ।
ਹਾਂ, ਇਹ ਸਾਰਾ ਜਿਹਨੇ ਬਣਨਾ ਬਣ ਕੇ ਪੂਰੀ ਸੂਣਾ, ਅਜੇ ਹਫਤਾ ਪੂਰਾ ਰਹਿੰਦਾ, ਪੰਜ ਤਰੀਕ ਨੂੰ ਦਿਨ ਪੁੱਗਦੇ ਜੀ ਇਹਦੇ।
ਠੀਕ ਆ ਜੀ।
ਹਾਂਜੀ ਹਾਂਜੀ, ਪੰਜ ਜੁਲਾਈ ਨੂੰ ਤਾਂ ਦਿਹਾੜੀ ਡੰਗ ਵੱਧ ਵੀ ਲੈ ਸਕਦੀ, ਚਾਰੂ ਚੂਰੂ ਬਹੁਤ ਜ਼ਿਆਦੀ ਕਰਮ ਵਾਲੀ।
ਸੋ ਪੰਜ ਜੁਲਾਈ ਨੂੰ ਆ ਲਓ। ਸੋ ਥਣ ਵੇਖੋ ਮੇਰਾ ਭਰਾ, ਠੀਕ ਆ ਜੀ, ਇੱਕ ਸਾਰ ਪਤਰਾਈ ਆ ਬੈਕ ਸਾਈਡ ਤੋਂ, ਮਿਲਕ ਮਿਲਕ ਨਾੜੀ ਕਾਫੀ ਦੋ ਪਾਸੇ ਮੋਟੀ ਆ। ਸਰਬਜੀਤ ਵੀਰ ਖੋਲ ਕੇ ਤੋੜ ਕੇ ਦਿਖਾਓ। ਸੋ ਤੀਜਾ ਸੂਆ ਕਿਸਾਨ ਵੀਰੋ ਇਸ ਮੈਂ ਨੇ ਸੂਣਾ, ਅੱਠ ਸੱਤ ਕੁ ਦਿਨ ਹਜੇ ਨਰਮ ਆ। ਸੋ ਜੇਕਰ ਇੰਨੇ ਕੁ ਦਿਨ ਕਰਮਾਂ ਵਾਲੀ ਕੱਢ ਗਈ ਤਾਂ ਥੱਲੇ ਹੋਰ ਵੀ ਵਿਖਾਲਾ ਬਣਾ ਲੂਗੀ, ਠੀਕ ਆ ਜੀ।
ਹਾਂਜੀ,
ਸਿੰਗਲ ਹੱਡੀ, ਪਤਲਾ ਪਿੰਡਾ। ਸੋ ਸਿੰਗ ਦੀ ਬਣਾਵਟ ਤੁਸੀਂ ਵੇਖੋਗੇ, ਸਿੰਗ ਬੈਕ ਸਾਈਡ ਤੋਂ ਮਾੜਾ ਗੁਲਾਈ ਦੇ ਵਿੱਚ ਖੁੱਲਾ ਸਿੰਗ ਆ, ਸਿੰਗਲ ਹੱਡੀ ਦੇ ਵਿੱਚ ਆ, ਠੀਕ ਆ ਜੀ। ਸੋ ਲੇਵੇ ਦੀ ਬਣਤਰ ਚੰਗੀ ਆ।
ਲਓ ਜੀ, ਠੀਕ ਆ ਜੀ। ਸੋ ਬੜਨਾ ਵਾਲਾ ਲੇਵਾ, ਬਿੰਦੀਆਂ ਵਾਲਾ ਲੇਵਾ ਜਿਹਨੂੰ ਆਪਾਂ ਕਹਿ ਦਿੰਦੇ ਆ, ਚਲੋ ਚੰਗੇ ਦੁਧਾਰੂ ਪਸ਼ੂ ਦੀ ਨਿਸ਼ਾਨੀ ਆ। ਸੋ ਜਿੰਨੀ ਕਿ ਇਹਨੂੰ ਕਰਮ ਵਾਲੀ ਨੂੰ ਗੁਣ ਲੱਗਾ ਦੁੱਧ ਦਾ, ਉਹਨਾਂ ਦੁੱਧ ਕਰਮ ਵਾਲੀ ਚਵਾਊਗੀ ਚਵਾਊਗੀ, ਠੀਕ ਆ।
ਨਹੀਂ, ਬਹੁਤ ਵਧੀਆ ਜੀ, ਰੱਖੋ ਐ ਸਾਫ ਸੁਥਰੀ, ਕੋਈ ਬਾਈ ਸ਼ਾਹੀ ਦਾ ਨਹੀਂ ਕੋਈ ਚੱਕਰ ਨਹੀਂ ਗਾ।
ਹਾਂ, ਸੋ ਕਿਸੇ
ਬਾਕੀ ਡੰਗਰ ਹੀ ਭਾਜੀ ਸਾਫ ਲਈਦਾ ਜੀ, ਡੰਗਰ ਲਈਦਾ ਸਾਫ ਸਾਡੇ ਕੋਲ।
ਬਿਲਕੁਲ ਬਿਲਕੁਲ। ਤੇ ਇਹ ਭਾਜੀ ਕੀ ਡਿਮਾਂਡ, ਕੀ ਮੁੱਲ ਰਹੂਗਾ ਇਸ ਮੈਂ ਦਾ?
ਇਹਦਾ ਵੀ ਜੀ ਡਿਮਾਂਡ ਜਿਹੜਾ ਬਿਲਕੁਲ ਜਾਇਜ਼ ਆਪਾਂ ਰੱਖਣਾ ਬਿਆਸੀ ਹਜ਼ਾਰ ਰੁਪਇਆ ਲਵਾਂਗੇ ਜੀ।
ਆਹ ਗੱਲ ਇਉਂ ਆ ਵੀ ਵੀਡੀਓ ਪਹਿਲੀ ਆ, ਮਾਨਤਾਨ ਵੀ ਕਿਸੇ ਭਰਾ ਨੂੰ ਐ ਲੱਗੇ ਵੀ ਯਾਰ ਮਾਲ ਮਿਲਣਾ ਤੇ ਫਿਰ ਜੇ ਤੁਹਾਨੂੰ ਜਾਇਜ਼ ਮਿਲਣ ਡਿਆ ਤੇ ਲੰਮਾ ਸਮਾਂ ਜੋੜਨ ਵਾਲੀ ਗੱਲ ਹੀ ਕਰੇ।
ਪਹਿਲੀ ਵੀਡੀਓ ਅਸੀਂ ਨਿਗਾਹ ਜਿਹਾ ਮਾਰਦਾ। ਹਾਂਜੀ ਹਾਂਜੀ, ਅੱਸੀ ਦੀ ਪੂਰੇ ਦੀ ਛੱਡ ਦਾਂਗੇ ਜੀ।
ਅੱਸੀ ਹਜ਼ਾਰ ਦੀ, ਠੀਕ ਹੈ ਜੀ।
ਹਾਂਜੀ ਹਾਂਜੀ,
ਬਾਕੀ ਹੋ ਸਕਦਾ ਚਲੋ ਮੌਕੇ ਤੇ ਵੇਖ ਲਿਆ ਜੀ ਫਿਰ ਹੋਰ।
ਉਹ ਕੋਈ ਗੱਲ ਨਹੀਂ ਜੀ, ਮੌਕੇ ਤੇ ਜ਼ਰੂਰ ਮਾਨਤਾਨ ਕੀਤਾ ਜਾਊਗਾ।
ਠੀਕ ਆ।
ਹਾਂਜੀ,
ਲਓ ਵੀ ਅੱਸੀ ਹਜ਼ਾਰ ਦੀ ਦੋਸਤੋ ਇਹ ਮੱਝ ਮਿਲ ਜੂਗੀ ਤੁਹਾਨੂੰ। ਬਾਕੀ ਥੱਲਿਓਂ ਕਰਮ ਵਾਲੀ ਫੱਬਦੀ ਜਾਂਦੀ ਪਈ ਆ, ਠੀਕ ਆ ਜੀ। ਕੋਈ ਪੰਜਾਂ ਸੱਤਾਂ ਦਿਨਾਂ ਦੇ ਵਿੱਚ ਪ੍ਰੋਪਰ ਤਿਆਰੀ ਕਰਕੇ ਸੂਪੂਗੀ। ਚੰਗੀ ਮੱਝ ਆ, ਕੋਈ ਭਾਰ ਪਿੱਛੇ ਦੀ ਕੋਈ ਥਣਾਂ ਦੀ ਟਿੱਪਣ ਦੇ ਵਿੱਚ ਕੋਈ ਮੁਸ਼ਕਲ ਨਹੀਂ।
ਉਹ ਗਰੰਟੀ ਹੋਊਗੀ ਜੀ, ਪੂਰੀ ਗਰੰਟੀ ਹੋਊਗੀ ਆਪਦੀ, ਟਿੱਪ ਕੇ ਭਰਾ ਕੇ ਰੀਝ ਨਾਲ ਅਗਲਾ ਖੜੇ, ਕੋਈ ਗੱਲ ਨਹੀਂ।
ਬਿਲਕੁਲ ਜੀ, ਬਿਲਕੁਲ।
ਹਾਂਜੀ,
ਸੋ ਨੈਕਸਟ ਦੋਸਤੋ ਅੱਗੇ ਸੈਕਿੰਡ ਨੰਬਰ ਤੇ ਇੱਧਰ ਆ ਜਾਈਏ ਤੇ ਇੱਕ ਮੱਝ ਦਿਖਾਉਣੀ ਆ। ਇਹ ਕਿੰਨਵੇਂ ਸੂਬੇ ਦੀ ਗੱਭਣ ਆ ਜੀ?
ਇਹ ਜੀ ਤੀਜਾ ਸੂਆ, ਤੀਜਾ ਸੂਆ ਜੋ, ਤੇ ਦੇਣੇ ਤੇ ਜਿਹੜੇ ਬਾਕੀ ਇਹਦੇ ਵੀ ਹਫਤਾ ਜੇ ਪਿਆ ਜੋ, ਇਹਦੇ ਸੱਤ ਅੱਠ ਤਰੀਕ ਨੂੰ ਦਿਨ ਪੁੱਗਣੇ ਜੋ।
ਤੀਜਾ ਸੂਬਾ, ਠੀਕ ਆ ਜੀ। ਲਓ ਵੀ ਸੱਤ ਅੱਠ ਜੁਲਾਈ ਨੂੰ ਕਿਸਾਨ ਵੀਰੋ ਇਹਦੇ ਦਿਨ ਪੁੱਗਣੇ ਆ, ਪੂਰੇ ਹੋਣੇ ਆ।
ਹਾਂਜੀ ਹਾਂਜੀ,
ਤੇ ਬਾਕੀ ਤੁਸੀਂ ਵਜਨ ਵਟਾ ਚੈੱਕ ਕਰੋ ਮੇਰਾ ਭਰਾ, ਵਜਨ ਲੋਡ ਕਾਫੀ ਆ ਮੈਂ ਇਹਨੂੰ, ਸਿੰਗਲ ਹੱਡੀ ਆ, ਪਤਲਾ ਪਿੰਡਾ, ਹਜੇ ਅੱਠ ਸੱਤ ਅੱਠ ਸੱਤ ਦਸ ਅੱਠ ਸੱਤ ਦਿਨਾਂ ਦੇ ਵਿੱਚ ਕਾਫੀ ਚੰਗੀ ਚੋਖੀ ਬਣ ਜਾਊਗੀ। ਤੀਜਾ ਸੂਆ ਇਸ ਮਹਿ ਨੇ ਸੂਣਾ।
ਤੀਜਾ ਸੂਆ ਜੇ ਸ਼ਹਿਤ ਆਉਂਦਾ, ਬੂੰਦ ਬੂੰਦ ਜੇ ਆਉਂਦੀ ਆ ਜੀ ਸਾਨੂੰ।
ਠੀਕ ਆ ਜੀ, ਠੀਕ ਆ।
ਹਾਂਜੀ, ਸ਼ਹਿਤ ਹੀ ਆਉਂਦਾ ਜੋ।
ਲਓ ਵੀ ਸ਼ਹਿਦ ਆਉਂਦਾ, ਟਿੱਪਣ ਅਜੇ ਦੋਸਤੋ ਸ਼ਹਿਦ ਆਉਂਦਾ
ਹਾਂ ਹਾਂ, ਬਾਕੀ ਆ ਪੂਰੀ ਸਾਰ ਨੂੰ ਠੋਕੇ ਸੂਗੀ ਮੈਂ ਜੀ।
ਆ। ਸੋ ਪੰਜਾਂ ਸੱਤ
ਸਾਡਾ ਆਉਂਦਾ ਵਾ ਘਰੋਂ ਤੋਂ ਮਾਲ, ਸਾਨੂੰ ਸਾਹਮਣਾ ਆਉਂਦਾ ਵੀ ਦੋ ਚਾਰ ਦਿਨ ਸਾਂਭੀਏ ਨੂੰ।
ਬਸ ਜੀ ਬਸ।
ਹਾਂਜੀ,
ਸੋ ਥਣ ਇੱਕ ਬਹਿਣੀ ਵਾਲੇ ਪਾਸੋਂ ਆਪਾਂ ਤੁਹਾਨੂੰ ਦਿਖਾ ਰਹੇ ਹਾਂ, ਥਣ ਦੀ ਸ਼ੇਪ ਤੁਸੀਂ ਵੇਖ ਸਕਦੇ ਤੇ ਟਿੱਪਣ ਬਾਕੀ ਪੈਨ ਪੋਲੀ ਆ ਜੀ।
ਇੱਕ ਨੰਬਰ ਦੀ ਭਾਜੀ, ਇੱਕ ਨੰਬਰ ਦੀ ਰੂੰ ਵਰਗੀ ਟੱਪਣਿਆ ਜੀ।
ਠੀਕ ਆ ਜੀ।
ਹਾਂਜੀ ਹਾਂ
ਸੋ ਟਿੱਪਣ ਪੋਲੀ ਆ, ਇਹ ਵੀ ਆਪਾਂ ਤੁਹਾਨੂੰ ਇੱਕ ਵਾਰੀ ਖੋਲ ਕੇ ਤੋੜ ਕੇ ਦਿਖਾ ਦਿੰਦੇ ਆ। ਬਾਕੀ ਬਾਡੀ ਬਾਡੀ ਬਣਤਰ ਦੀ ਵਧੇਰੇ ਸਮਝ ਲੱਗ ਜਾਊਗੀ।
ਹਾਂਜੀ,
ਹਾਈਟ ਕੱਦ ਵੀ ਮੈਂ ਇਹਨੂੰ ਜਗ੍ਹਾ। ਸੋ ਰੇਟ ਮੇਰਾ ਭਰਾ ਉਤੋਂ ਜ਼ਿਆਦਾ ਚੰਗਾ, ਠੀਕ ਆ ਜੀ। ਮਿੱਠੇ ਮਿੱਠੇ ਮੁੱਲ ਆ, ਜਾਇਜ਼ ਰੇਟ ਆ, ਠੀਕ ਆ ਜੀ।
ਬਹੁਤ ਵਧੀਆ ਜੀ
ਸੋ ਕੁਆਲਿਟੀ ਚੈੱਕ ਕਰਦੇ ਚੱਲੋ, ਬਾਕੀ ਰੇਟ ਤੁਹਾਨੂੰ ਨਾਲ ਦੀ ਨਾਲ ਹੀ ਆਪਾਂ ਦੱਸ ਦੱਸਾਂਗੇ ਬਾਅਦ ਵਿੱਚ ਤੋੜ ਕੇ ਤਸੱਲੀ ਦੇ ਨਾਲ।
ਬਿਲਕੁਲ।
ਆ ਕਰੋ ਚੈੱਕ ਜੀ
ਦੇਖੋ ਕਿਤਨਾ ਖਲਾਰੇ ਪਾਈ ਫਿਰਦੀ ਥੱਲੇ ਤੇ, ਬਿਲਕੁਲ ਕਿਤਨਾ ਖਲਾਰੇ
ਸਰ ਜੀ। ਆ ਥੋੜਾ ਲੰਮਾ ਤੋਰ ਦੇ ਜਾ। ਲਓ ਲਓ ਵੀ, ਠੀਕ ਆ ਜੀ। ਸੋ ਖਲਾਰ ਖਲੂਰ ਕਾਫੀ ਹੈ ਥੱਲੇ ਲੇਵੇ ਦਾ, ਝੋਲਾ ਝਾਲਾ ਚੰਗਾ, ਠੀਕ ਆ ਜੀ।
ਇਹ ਵੀ। ਹਾਂਜੀ ਹਾਂਜੀ,
ਸੋ ਚੰਗੀ ਮੱਝ ਆ, ਦੁੱਧ ਵਾਲੀ ਆ।
ਮੈਂ ਕਿਹਾ ਪੂਰੀ ਹਫ਼ਤੇ ਨੂੰ ਬਣਨਾ ਰਾਸ਼ਾ ਇਹਨੇ, ਐ ਪੂਰੀ ਇੱਥੋਂ ਤੱਕ ਫੱਪ ਕੇ ਸੁਣਾ ਇਹਨੇ ਵੀ ਜੀ।
ਆ ਬਿਲਕੁਲ ਜੀ, ਬਿਲਕੁਲ ਬਿਲਕੁਲ।
ਹਾਂਜੀ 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 ਹਾਂਜੀ,
ਸੋ ਪਾਊਗੀ ਮਗਰੇ ਕਰਮ ਵਾਲੀ। ਸੋ ਵੰਡ ਵਿਰਲ ਚੰਗੀ ਆ, ਠੀਕ ਆ ਜੀ। ਬਾਕੀ ਗੈਪ ਸਪੇਸ ਤੁਹਾਡੇ ਸਾਹਮਣੇ ਆ।
ਬਹੁਤ ਚੰਗੀ।
ਥਣ ਬਹੁਤ ਸਵਾਦੀ ਲੱਗਾ ਕਰਮ ਵਾਲੀ ਨੂੰ।
ਬਾਕੀ ਰੰਗ ਰੁੰਗ ਬੜਾ ਚੰਗਾ ਮੈਂ ਲੱਗਾ ਜੀ।
ਆ ਸ਼ਾਹੀ ਸ਼ੂਈ ਫੇਸ ਕੁਆਲਿਟੀ ਦੀ ਗੱਲ ਕਰੀਏ ਤਾਂ ਮੱਥਾ ਬਿਲਕੁਲ ਬਲੈਕ ਆ, ਆ ਮੂੰਹ ਮੱਥੇ ਦੀ ਆ। ਇਹ ਭਾਜੀ ਅੱਜ ਚਲੋ ਕੋਈ ਅੱਠਾਂ ਸੱਤਾਂ ਦਿਨਾਂ ਦੀ ਨਰਮਾ ਤੇ ਕੀ ਮੁੱਲ ਦੀ ਦੇ ਦਈਏ ਅੱਜ ਆਪਾਂ?
ਅੱਜ ਤੇ ਭਾਜੀ ਮੁੱਲ ਤੇ ਨਿੱਕੇ ਨਿੱਕੇ ਕਰਨੇ ਆ ਜੀ। ਇਹ ਪਹਿਲੀ ਵੀਡੀਓ ਆਪਣੀ, ਇਹ ਪਚਾਸੀ ਹਜ਼ਾਰ ਹੀ ਦੇ ਦਾਂਗੇ।
ਆਹ ਆਹ ਪਚਾਸੀ ਹਜ਼ਾਰ ਦੀ।
ਹਾਂਜੀ,
ਵਾਕਈ ਮੁੱਲ ਤਾਂ ਬੜੇ ਮਿੱਠੇ ਮਿੱਠੇ ਆ ਕੋਈ।
ਬਿਲਕੁਲ ਨਿੱਕੇ ਨਿੱਕੇ ਕਰਨੇ ਜੀ, ਅੱਜ ਸਾਡੀ ਪਹਿਲੀ ਵੀਡੀਓ ਆ, ਬਸ ਆਹੀ ਐ ਐਵੇਂ ਰਸੇ ਤੋਂ ਕਸਾਈ ਜੀ।
ਬਿਲਕੁਲ ਜੀ ਬਿਲਕੁਲ।
ਬਿਲਕੁਲ ਆ, ਕੋਈ ਜ਼ਿਆਦਾ ਨਹੀਂ।
ਲਓ ਵੀ ਬਾਰ-ਬਾਰ ਆਪਾਂ ਠੀਕ ਹੈ ਜੀ ਬੇਨਤੀ ਨਹੀਂ ਕਰਾਂਗੇ, ਬਾਰ-ਬਾਰ ਸਾਰੇ ਭਰਾਵਾਂ ਨੂੰ ਬੇਨਤੀ ਵੀ ਸਮਝ ਲਓ, ਠੀਕ ਹੈ ਜੀ, ਭਰਾ ਵੱਲੋਂ ਬੇਨਤੀ ਸਮਝ ਲਿਆ ਜੇ, ਵਾਹ ਵਾਸਤਾ ਪਾਓ, ਲੰਬਾ ਪਾਓ, ਕਿਸੇ ਵਪਾਰੀ ਭਰਾ ਨੇ ਵਾਹ ਵਾਸਤਾ ਪਾਉਣਾ, ਘਰੇਲੂ ਘਰ ਵਾਲੇ ਨੇ, ਠੀਕ ਹੈ ਜੀ, ਮੱਝ ਖਰੀਦਣੀ ਹੈ ਤੇ ਜਾਇਜ਼ ਰੇਟਾਂ ਦੇ ਉੱਤੇ ਮਿਲ ਜੂਗੀ।
ਹਾਂਜੀ, ਬਸ ਕੋਈ ਗੱਲ ਹੀ ਨਹੀਂ ਜੀ,
ਦੋ ਚੌਂ ਥਾਂ ਟਰਾਈ ਬੇਸ਼ੱਕ ਜ਼ਰੂਰ ਮਾਰ ਲਿਓ।
ਕੋਈ ਗੱਲ ਹੀ ਨਹੀਂ ਜੀ। ਭਾ
ਪਚਾਸੀ ਹਜ਼ਾਰ ਦੇ ਵਿੱਚੋਂ ਹਾਂ ਨਾ ਇੱਕੋ ਕਰ ਦਈਏ ਜੀ, ਬਿਆਸੀ ਦੀ ਦੇ ਦਿਓ, ਹੋਰ ਹੁੰਦਾ ਹੋਰ ਵੇਖ ਲਓ, ਅੱਸੀ ਦੀ ਕਰ ਦਿਓ ਜੀ।
ਬਿਆਸੀ ਦੀ ਦੇ ਦਈਏ, ਚਲੋ ਅੱਸੀ ਪੂਰੇ ਦੀ ਕਰ ਦਿਓ ਜੀ। ਹੋਰ ਅੱਸੀ ਦੀ ਪੂਰੇ ਕਰ ਦਿਓ, ਹੋਰ ਦੱਸੋ।
ਲਓ ਵੀ ਅੱਸੀ ਹਜ਼ਾਰ ਦੀ ਮੈਂ ਮਿਲ ਜੂਗੀ, ਦੋ ਮਈਆਂ ਨੂੰ ਵਿੱਚ ਪਾਉਂਦੀ ਹੈ ਕਰਮਾਂ ਵਾਲੀ, ਠੀਕ ਆ ਜੀ, ਬਹੁਤ ਖੂਬਸੂਰਤ ਆ, ਠੀਕ ਆ ਜੀ।
ਹਾਂ, ਵੇਖ ਲਓ ਕਿੱਡੀ ਮੈਂ ਤੇ ਕਿੱਡਾ ਲੇਵਾ ਲਈ ਫਿਰ ਤਾਂ ਬਾਹਰ ਤੇ ਲੋਕ ਲੱਖ ਲੱਖ ਕਰੀ ਜਾਂਦੇ ਜੀ ਮੁੱਲ, ਕੀ ਕਰੀਏ ਅਜੇ ਆ ਆ ਆ ਨਾ
ਬਾਹਰ ਤਾਂ ਲੱਖ ਲੱਖ ਹੋ ਜਾਂਦੀ, ਇੱਥੇ ਰੱਖ ਲੱਖ, ਇੱਥੇ ਰੱਖ, ਉਹ ਗੱਲਬਾਤ ਆ। ਬਾਕੀ ਇਹ ਕਰਮਾਂ ਵਾਲੀ ਅੱਸੀ ਹਜ਼ਾਰ ਦੀ ਮਿਲਣੀ ਆ। ਅੱਗੋਂ ਵੇਖੋ ਤੁਹਾਨੂੰ ਕੋ ਸਟਾਰਟ ਹੋ ਗਏ ਤੇ ਤੂੰ ਨਾਲ ਜਿਹੜਾ ਲੇਵਾ ਦੋਸਤੋ ਬਣਾਊਗੀ ਆ।
ਅੱਸੀ ਹਜ਼ਾਰ ਦੀ। ਬਾਕੀ ਦੁੱਧ ਵੀ ਬਾਰਾਂ ਤੇਰਾਂ ਸਰੀ ਜੋ, ਬਾਰਾਂ ਤੇਰਾਂ ਸਰੀ ਜੋ ਮੈਂ।
ਬਾਕੀ ਲਓ ਪੈਂਤਾਲੀ ਜਿੱਡਾ ਨੂੰ ਕਰਮਾਂ ਵਾਲੀ ਨੂੰ ਢਾਂਚਾ ਢੂੰਚਾ ਲੱਗਾ, ਦੁੱਧ ਚਵਾਉਣਾ ਚਾਹੀਦਾ ਜੀ ਆ।
ਹਾਂਜੀ, ਦੁੱਧ ਚੋਣਾ ਚਾਹੀਦਾ ਜੀ, ਦੁੱਧ ਚਵਾਊਗੀ ਜੀ, ਚਵਾਊਗੀ ਕਿਉਂ ਨਾ।
ਬਿਲਕੁਲ ਬਿਲਕੁਲ, ਬਹੁਤ ਖੂਬਸੂਰਤ, ਪਸੰਦ ਆਊਗੀ ਭਰਾਵਾਂ ਨੂੰ।
ਹਾਂਜੀ, ਅੱਸੀ ਹਜ਼ਾਰ ਦੀ ਹਾਂ ਨਾਲ ਹੀ ਗੱਲ ਸ਼ਾਹ ਜੀ ਦੇ ਦਾਂਗੇ।
ਅੱਸੀ ਹਜ਼ਾਰ ਦੀ ਤੁਹਾਨੂੰ ਮਿਲ ਜੂਗੀ ਵੀ ਹਾਂ ਨਾ ਜਿਹੜੀ ਅੱਸੀ ਹਜ਼ਾਰ ਦੀ।
ਹਾਂਜੀ, ਵੇਖੋ
ਬਾਕੀ ਮੇਰਾ ਭਰਾ ਕਰ ਲਿਓ ਪਹਿਲ ਕਰਨੀ, ਠੀਕ ਆ ਜੀ। ਥੱਲੇ ਵੇਖੋ ਕਰਮਾਂ ਵਾਲੀ, ਠੀਕ ਆ ਜੀ, ਪੰਡਾ ਪਾਊਗੀ ਅਜੇ ਪੰਜਾਂ ਸੱਤਾਂ ਦਿਨਾਂ ਨੂੰ।
ਖਾਣ ਮੈਂ ਕਿਤੇ ਇੱਕੋ ਜਿਹੇ ਫਿਰ ਚ ਟਿੱਪਣ ਏਡੀ ਪੋਲੀ ਅੰਤ ਕੋਈ ਨਹੀਂ।
ਆ ਲਓ ਜੀ,
ਬਾਕੀ ਭਾਰ ਦੀ ਫੁੱਲ ਗਰੰਟੀ ਹੋਊਗੀ ਜੀ, ਘਰ ਤੱਕ ਫੁੱਲ ਗਰੰਟੀ ਹੋਊਗੀ ਭਾਰ ਪਿੱਛੇ ਦੀ।
ਠੀਕ ਆ ਜੀ, ਠੀਕ ਆ।
ਹਾਂਜੀ,
ਅੱਗੇ ਨੈਕਸਟ ਆਪਾਂ ਦਿਖਾਉਣੇ ਆ ਤੁਹਾਨੂੰ ਤੋਹਫਾ, ਠੀਕ ਆ ਜੀ। ਸੋ ਬਾਰਡਰ ਬੈਲਟ ਦੀ ਗੱਲ ਕਰ ਲਈਏ ਦੋਸਤੋ, ਇੱਧਰ ਆਪਾਂ ਭਿੱਖੀਵਿੰਡ ਸੁਰ ਸਿੰਘ ਤੇ ਬਿਲਕੁਲ ਲਾਗੇ ਖੜੇ ਆ। ਤੇ niliravi ਜਿਸ ਘਰ ਦੇ ਵਿੱਚੋਂ ਪਾਉਣੇ ਆ ਸ਼ਾਇਦ ਜਾਂ ਕਿ ਪੰਜਾਂ ਚੌਂ ਦਿਨਾਂ ਬਾਅਦ ਕਿਤੇ ਨਾ ਕਿਤੇ ਇਹੋ ਜਿਹਾ ਨਗੀਨਾ ਸਾਹਮਣੇ ਜ਼ਰੂਰ ਆ ਜਾਂਦਾ ਤੇ ਮਿਲਦੀ ਆ ਕਦੇ ਕਦੇ ਆ।
ਤੇ ਕਰਮਾਂ ਵਾਲੀਆਂ ਕਿਤੇ ਕਿਤੇ ਮਿਲਦੀਆਂ ਜੀ ਇਹ।
ਬਾਕੀ ਸ਼ੌਂਕ ਭਰਾ ਦਾ ਬੜੇ ਬੜੇ, ਸੰਗਰੂਰੋਂ ਪਟਿਆਲਿਓਂ ਇੰਨੇ ਕੁ ਜ਼ਿਆਦਾ ਫੋਨ ਆਉਂਦੇ ਆ ਕਈ ਵਾਰਾਂ ਤਾਂ ਭਾਜੀ ਸੋਨੂੰ ਜੀ, ਕਈ ਵਾਰ ਇੱਥੇ ਭਿੱਖੀਵਿੰਡ ਆਣ ਕੇ ਕਈ ਵਾਰ ਵੀਰ ਕਹਿੰਦੇ ਆ ਵੀ ਯਾਰ ਕੋਈ ਇਹੋ ਜਿਹੀ ਚੰਗੀ ਕੁਆਲਿਟੀ ਹੈਗੀ ਤੇ ਦੱਸਿਓ, ਪਰ ਪੈਸੇ ਜੇਬ 'ਚ ਪਾ ਕੇ ਤੁਰ ਰੁਪਈਏ ਤੇ ਸ਼ੈ ਨਹੀਂ ਮਿਲਦੀਆਂ।
ਕਦੇ ਇਹ ਤੇ ਨਹੀਂ, ਬਹੁਤ ਮੰਗ ਹੈ ਭਾਜੀ ਇਹਦੀ, ਨਹੀਂ ਮਿਲਦੀਆਂ ਜੀ, ਨਹੀਂ ਮਿਲਦੀਆਂ। ਇਹ ਤੇ ਇੱਕ ਨਗੀਨਾ ਜੀ, ਫਿਰ ਦੋ ਦੰਦ ਜੋ ਝੋਟੀਏ।
ਆਹ ਦੋਂਦੀ ਝੋਟੀ ਆ, ਕੱਟੀ ਪਹਿਲਾ ਸੂਆ ਸੋਹਣੀ ਆ, ਤੇ ਬਾਕੀ ਮਹਾਰਾਜ ਨੇ ਜਿਹੜੀ ਆਪਾਂ ਨੂੰ ਚੀਜ਼ ਨੂੰ ਲਾ ਦਿੱਤੀ ਹੈ ਨਾ ਤੇ ਘੜ ਘੜ ਕੇ ਲਾਤੀ ਹੈ
ਹਾਂਜੀ, ਦੋਂਦੀ ਜੋ ਪਹਿਲਾ ਸੂਆ ਸੋਹਣੀ। ਹਾਂਜੀ ਹਾਂਜੀ, ਆ ਵੇਖੋ ਕਿਤੇ ਲੇਵੇ ਦੇ ਕਿਤੇ ਅੰਤ ਬੰਨਾ ਕਿਤੇ ਕੱਟੀ ਦਾ, ਫਿਰ ਚੀਲੀਆਂ ਵੀ ਭਾਵੇਂ ਇੱਟਾਂ ਥੱਲੇ ਬੈਠੇ ਰਹੋ।
ਆ। ਲਓ ਬਈ ਇੱਕ ਕਿਸ਼ਤੀ ਲੈਵਾ ਕਹੋ ਇਹਨੂੰ, ਠੀਕ ਆ ਜੀ।
ਵੇਖੋ ਵੇਖੋ, ਹਾਂ ਹਾਂ, ਆ ਵੇਖੋ ਅੱਗੋਂ ਵੀ ਦੋ ਢਾਈ ਕਿਲੋ ਗਾੜ ਦੀ ਗਾੜ ਦੀ ਨਿਕਲੂਗੀ ਝੋਟੀ ਜੀ।
ਅੱਗੋਂ ਸਟਾਰਟ ਹੋ ਕੇ ਕਰਮਾਂ ਦੀ ਵੇਖੋ, ਪਿੱਛੇ ਵੇਖੋ ਤੁਸੀਂ, ਠੀਕ ਆ ਜੀ। ਹੂੰ ਸੋ ਬੰਤਰ ਕਰੋ ਚੈੱਕ ਲੇਵੇ ਦੀ, ਬਾਕੀ ਨਿਸ਼ਾਨ ਚੱਡੇ ਤੇ ਵੀ ਹੈਗਾ, ਮਗਰਲੇ ਪੈਰ ਤੋਂ ਪਿਆ, ਠੀਕ ਆ ਜੀ।
ਵੇਖੋ,
ਲੱਤਾਂ ਤੁਸੀਂ ਵੇਖ ਸਕਦੇ ਜੇ। ਤੇ ਫੇਸ ਕੁਆਲਿਟੀ ਦੀ ਗੱਲ ਕਰੀਏ ਤੇ ਸੁਰਖ ਰੈੱਡ ਕੋਲੇ ਆ, ਸਾਈਡਾਂ ਬਿਲਕੁਲ ਰੈੱਡ ਕੋਲੇ, ਗੁਲਾਬੀ ਆ, ਬਿੱਲੀ ਮਣਕੀ ਅੱਖ, ਛੋਟੀ ਸਿੰਗੀ, ਸਟੇਟ ਪਟਾ ਆਉਂਦਾ ਬਿਲਕੁਲ ਨਾਸਾਂ ਵਾਲੀ ਸਾਈਡ ਨੂੰ। ਤੇ ਕੱਦ ਵਜਨ ਕਰਮਾਂ ਵਾਲੀ ਨੂੰ ਲੋੜਿਆਂ ਦਾ ਹੀ ਲੱਗਾ ਵੀ ਉਹ ਦੋ ਰਹਿਣ ਹੀ ਗਏ ਕਹਿਣ ਵਾਲੀਆਂ, ਠੀਕ ਹੈ ਜੀ, ਕਹਿ ਕੁਝ ਹੋਰ ਦਿੱਤੀ ਗੱਲ, ਇੱਥੇ ਆਣ ਕੇ ਵੇਖੋਗੇ ਤੇ ਗੱਲ ਹੀ ਕੋਈ ਹੋਰ ਨਿਕਲੇ, ਠੀਕ ਆ। ਵੱਡੀ ਝੋਟੀ ਆ, ਉਮਰ ਦੇ ਹਿਸਾਬ ਨਾਲ, ਦੰਦਾਂ ਦੇ ਹਿਸਾਬ ਨਾਲ ਚੈੱਕ ਕਰ ਲਓ ਤੇ ਵੱਡੀ ਕੱਦ ਕਾਠੀ ਵਾਲੀ ਝੋਟੀ ਆ, ਸਿੰਗਲ ਖੱਡੀ, ਬਹੁਤ ਪਿਆਰੀ,
ਇਹ ਤਾਂ ਜਿਹੜਾ ਕੋਈ ਘਰੋਂ ਬੰਦਾ ਲੈ ਗਿਆ ਤੈਨੂੰ ਨਜ਼ਾਰੇ ਲਊਗਾ ਜੀ, ਸਾਰੀ ਉਮਰ ਨਹੀਂ ਵੇਚਣ ਦੀ ਲੋੜ ਇਹਨੂੰ।
ਠੀਕ ਆ। ਇਹ ਭਾਜੀ ਚਲੋ ਇੱਕ ਆਪਾਂ ਐਜ਼ ਇੱਕ ਜਾਣਕਾਰੀ ਦੇ ਲਈ ਤੁਹਾਡੇ ਤੋਂ ਪੁੱਛ ਰਹੇ ਆ, ਜਿੱਥੋਂ ਵੀ ਆਈ ਆ ਲਾਣੇ ਘਰਾਣੇ ਦੇ ਵਿੱਚੋਂ ਚੰਗੀ ਥਾਂ ਤੋਂ ਆਈ ਆ।
ਹਾਂ ਹਾਂਜੀ ਜੀ, ਹਾਂਜੀ, ਇਹਦੀ ਮਾਂ ਥੱਲੇ ਇੱਕੀ ਕਿਲੋ ਦੁੱਧ ਹੈ ਜੀ, ਇੱਕੀ ਕਿਲੋ ਦੁੱਧ ਦਾ ਰਿਕਾਰਡ ਇਹਦੀ ਮਾਂ ਥੱਲੇ।
ਹੂੰ
ਇਹ ਆਂਦੇ ਵੀ ਪੰਦਰਾਂ ਤੋਂ ਸਾਡੀਆਂ ਜਿਹੜੀਆਂ ਪਹਿਲਣਾ ਸੁੰਦੀਆਂ ਨਾ, ਪੰਦਰਾਂ ਤੋਂ ਪਲੱਸ ਹੀ ਚਾਲੂ ਹੁੰਦੀਆਂ।
ਬਾਕੀ ਪਹਿਲਣ ਆਹ ਬਾਕੀ ਇਹ ਪਹਿਲਣ ਆਪਾਂ ਨੂੰ ਬਾਰਡਰ ਏਰੀਏ ਦੀ, ਬਾਕੀ ਪਹਿਲਣ ਹੈਗੀ ਆ ਝੋਟੀ ਤੇ ਵਿਖਾਈ ਜਾਂਦੀ ਪਈ ਆ ਵੀ ਕਰੂਗੀ ਕੀ।
ਇਹ ਬਾਰਡਰ ਏਰੀਏ ਦੀ ਆ ਮੈਂ। ਹਾਂਜੀ, ਹਾਂਜੀ, ਵਿਖਾਈ ਤੇ ਦੇਖਣੀ ਦਿਆ ਜੀ ਸਾਰਾ ਕੁਝ।
ਬਿਲਕੁਲ ਬਿਲਕੁਲ। ਸੋ ਲੇਵੇ ਤੋਂ ਦੋਸਤੋ ਇੱਕ ਜੱਜਮੈਂਟ ਕਰਨੀ ਹੁੰਦੀ ਆ, ਪਾਰਖੂ ਭਰਾ, ਪਸ਼ੂ ਪਾਲਕ ਵੀ, ਬਰੀਡਰ ਭਰਾ ਵੀ ਆਪਣੇ ਨਾਲ ਜੁੜੇ ਆ।
ਲੇਵਾ ਤੇ ਦੂਜਾ ਤੀਜਿਆਂ ਵਾਲਾ ਭਾਜੀ ਲਈ ਫਿਰਦੀ ਆ।
ਇਹਨਾਂ ਚੀਜ਼ਾਂ ਤੋਂ ਇੱਕ ਪਰਖ ਕਰਨੀ ਹੁੰਦੀ ਹੈ ਵੀ ਸ਼ੈ ਕਰਮ ਵਾਲੀ ਬਣੀ ਕੀ ਫਿਰਦੀ ਹੈ ਤੇ ਕਰੂਗੀ ਕੀ।
ਹਾਂ ਆ ਵੇਖੋ,
ਆਹ ਵੇਖੋ, ਉਹ ਕੱਲੀ ਕਹਿਣ ਵਾਲੀ ਗੱਲ ਨਹੀਂ, ਬਿੰਦੀਆਂ ਵਾਲਾ, ਬਟਨਾਂ ਵਾਲਾ ਲੇਵਾ ਤੇ ਥੱਬਿਆਂ ਦਾ ਲੇਵਾ ਕਰਮ ਵਾਲੀ ਤਿਆਰ ਕਰੀ ਬੈਠੀ ਆ।
ਕਰੋ ਵੇਖੋ
ਫੇਸ ਕੁਆਲਿਟੀ ਤੋਂ ਲੈ ਕੇ ਜੇਕਰ ਚੱਡੇ ਲੇਵੇ ਦੀ ਗੱਲ ਕਰ ਲਈਏ ਤੇ ਸਾਫ ਸੁਥਰਾ ਨਾਰਮਲ ਜਿਹੜੀ ਆ ਭਲੂਣ ਭਲਾਣ ਜਿਹੜੀ ਚੱਡੇ ਲੇਵੇ ਦੇ ਉੱਪਰ ਤੁਹਾਨੂੰ ਨਜ਼ਰ ਆ ਰਹੀ ਆ, ਦਿਖਾਈ ਦੇ ਰਹੀ ਆ। ਮੁੱਠੀ ਮੁੱਠੀ ਥਣ, ਬਹੁਤ ਖੂਬਸੂਰਤ। ਲਓ ਵੀਰ ਸਰਬਜੀਤ ਸਿੰਘ, ਕੱਢ ਕੇ ਬਾਹਰ ਦਿਖਾਈ ਇਹਨੂੰ, ਲਿਓ ਵੀ। ਸੋ ਦਰਸ਼ਨ ਕਰਾਉਣੇ ਆ ਦੋਸਤੋ ਇੱਕ ਵਾਰ ਤੁਹਾਨੂੰ ਤੋੜ ਕੇ ਪੂਰੀ ਤਸੱਲੀ ਦੇ ਨਾਲ ਵੀ ਲਾਜਵਾਬ, ਪੂਰੀ ਜਾਨਦਾਰ ਤੇ ਸ਼ਾਨਦਾਰ ਕੁਆਲਿਟੀ ਆ।
ਸਹੀ ਹੈ, ਸਹੀ
ਆ ਕਰੋ ਚੈੱਕ, ਦੇਖੋ ਤੇ ਤੁਰਦੀ ਪਹਿਲਵਾਨਾਂ ਵਾਂਗੂ, ਬਿਲਕੁਲ ਜੀ ਮੰਨਣਾ ਪਊਗਾ, ਪਹਿਲਵਾਨਾਂ ਵਾਂਗੂ ਤੁਰਦੀ ਆ, ਠੀਕ ਆ ਜੀ।
ਤੁਰਦੇ ਕਿ ਭਲਵਾਨਾਂ ਨੂੰ ਸੰਧੂ ਸਾਹਿਬ ਆਵੇ ਕਿਤੇ ਵੇਲੋ ਕਿਤੇ ਕਾਹਲੀ ਨਹੀਂ ਪੈਂਦੀ ਕਿ ਠੰਡੀ ਬਹੁਤੀ ਜ਼ਿਆਦੀ, ਭਾਵੇਂ ਇੱਥੇ ਵਿਹੜੇ ਛੱਡ ਦਿਓ ਜੀ ਇਹਨੂੰ, ਠੰਡੀ ਇੰਨੀ ਕੱਟੀ।
ਹਾਂ ਵੀ ਘਰ ਘਰ ਪੁੱਤ ਜੰਮ ਤੇ ਜੱਗਾ ਜੱਟ ਨਹੀਂ ਕਿਸੇ ਨੇ ਬਣ ਜਾਣਾ।
ਇਸ ਤਰ੍ਹਾਂ ਹੀ ਆ ਜੀ, ਇਸ ਤਰ੍ਹਾਂ ਹੀ ਆ।
ਤੇ ਗੱਲ ਹੈ ਵੀ ਮਾਲ ਡੰਗਰ ਦੋਸਤੋ ਇਸੇ ਤਰ੍ਹਾਂ ਵਿਖਾਉਂਦੇ ਰਹੀਦਾ, ਆਉਂਦਾ ਰਹਿੰਦਾ, ਪਰ ਇਹੋ ਜਿਹੀਆਂ ਕੁਆਲਿਟੀ ਵਾਲੀਆਂ ਸ਼ੈਆਂ ਕਦੀ ਕਦੇ ਹੀ ਆਉਂਦੀਆਂ ਨੇ।
ਹਾਂ, ਇਸ ਤਰ੍ਹਾਂ ਹੀ ਆ ਜੀ।
ਇੱਕ ਵਾਰ ਮਿੰਟ ਸਰਬਜੀਤ ਇੱਥੇ ਰੋਕ ਲਾ ਮਿੰਟ ਕੁ।
ਰੇਵਲਾ
ਆਹ ਦੇਖੋ, ਸੋ ਖੜਨੀ ਖਲੋਣੀ ਦੀ ਕਮਾਲ ਆ। ਬਾਕੀ ਜੇਕਰ ਆਪਾਂ ਗੱਲ ਕਰੀਏ ਤੇ ਨੀਲੀ ਇਕੱਲੇ ਰੰਗ ਢੰਗ ਜਾਂ ਨਿਸ਼ਾਨੀਆਂ ਤੋਂ, ਚਿੱਟੇਪਣ ਤੋਂ ਨੀਲੀ ਨਹੀਂ, ਇਹਨਾਂ ਸੁਭਾਅ ਤੋਂ ਨੀਲੀ ਆ।
ਸੁਭਾਅ ਤੋਂ ਵੀ ਨੀਲੀ। ਹਾਂ
ਨੇਚਰ ਤੁਸੀਂ ਵਾਈਜ਼ ਵੇਖੋ, ਬਹੁਤ ਸੀਲ ਸਲੱਗ, ਠੰਡੀ ਧੀਰੀ, ਠੀਕ ਆ।
ਸਹੀ ਹੈ।
ਸੋ ਕਮਾਲਾਂ ਕਰੀ ਬੈਠੀ ਆ ਥੱਲਿਓਂ ਕਰਮ ਵਾਲੀ, ਬਹੁਤ ਖੂਬਸੂਰਤ ਹੈ।
ਇਹਨੇ ਸੂ ਕੇ ਸੰਧੂ ਸਾਹਿਬ ਜੇ ਹੋਰ ਫੱਬਣਾ ਨੇ। ਹਾਂ, ਸੂ ਕੇ ਜੇ ਹੋਰ ਜ਼ਿਆਦਾ ਫੱਬਣਾ ਨੇ।
ਬਿਲਕੁਲ ਜੀ ਬਿਲਕੁਲ ਬਿਲਕੁਲ। ਲਓ ਜੀ, ਸੋ ਬਾਕੀ ਵੀਰ ਸਾਰੇ ਆਪਣੇ ਮੰਨਣਗੇ, ਕੁਆਲਿਟੀ ਕੁਆਲਿਟੀ ਆ, ਪਸੰਦ ਆਊਗੀ।
ਨਹੀਂ ਜੀ, ਇਹਨੂੰ ਜਿਹੜਾ ਛੱਡ ਕੇ ਚਲੇ ਗਿਆ ਫਿਰ ਜਿਹੜੇ ਵੀਰ ਨੇ ਘਰ ਰੱਖਣੀ ਹੈ ਜ਼ਿੰਦਗੀ 'ਚ ਗੁਣ ਗਾਊਗਾ ਜੀ।
ਹਾਂ ਨਹੀਂ ਜੀ, ਹਾਂ ਬਿਲਕੁਲ ਬਿਲਕੁਲ। ਇੱਕ ਗੱਲ ਆ ਭਾਜੀ, ਚਲੋ ਕਦੀ ਵੀ ਇਹੋ ਜਿਹਾ ਪਸ਼ੂ ਮਿਲਦਾ ਦੁੱਧ ਦੀ ਜਾਂ ਦੋ, ਬਿਲਕੁਲ ਕਰਮਾਂ ਨਾਲ ਮਿਲੂਗੀ ਕਿਸੇ ਨੂੰ।
ਹਾਂਜੀ, ਇਹ ਕਰਮਾਂ ਨਾਲ ਜੀ, ਕਰਮਾਂ ਨੇ ਕਿਤੇ ਜੀ, ਕਰਮਾਂ ਨੇ, ਕਰਮਾਂ ਨੇ।
ਚਲੋ ਆਪਣੇ ਕੋਲ ਆਈ ਆ, ਤੁਹਾਡਾ ਵਪਾਰ ਲੈਣ ਦਾ ਕੰਮ ਆ, ਚਲੋ ਗੱਲ ਲੜ ਤਾਂ ਲੱਗਿਆ ਨਹੀਂ ਜਾਂਦਾ, ਕਿਉਂਕਿ ਇਹੋ ਜਿਹੀਆਂ ਸੋਹਣੀਆਂ ਸੁਨੱਖੀਆਂ ਝੋਟੀਆਂ ਪਤਾ ਨਹੀਂ ਕਿੰਨੀਆਂ ਕੱਤੀ ਲੰਘੀਆਂ
ਹਾਂਜੀ, ਨਹੀਂ ਲੱਗਿਆ ਜਾਂਦਾ, ਨਹੀਂ ਲੱਗਿਆ ਜਾਂਦਾ। ਬੜੀਆਂ ਬੜੀਆਂ ਆ ਜਾਂਦੀਆਂ ਭਾਜੀ, ਨਾਲੇ ਰਹਿਣ ਨਹੀਂ ਦੇਣੀ ਲੋਕਾਂ ਇੱਥੇ।
ਆ।
ਸਹੀ ਗੱਲ ਹੈ ਜੀ, ਅਗਲੇ ਆਣਾ ਇਹ ਵੇਚੋ।
ਬਾਕੀ ਦੋਸਤੋ ਕਿਸੇ ਹਾਂਜੀ ਕਿਸੇ ਭਰਾ ਨੇ ਨਸਲ ਬਰੀਡ ਤੇ ਕੰਮ ਕਰਨਾ, ਅੱਜ ਤੋਂ ਕੋਈ ਭਰਾ ਸੋਚ ਰਿਹਾ ਵੀ ਚੱਲ ਇਹੋ ਜਿਹੇ ਕਿਤੇ ਦੋ ਚਾਰ ਪਸ਼ੂ ਮਿਲ ਜਾਣ ਤੇ ਇੱਕ ਝੋਟੀ ਦੇ ਵਿੱਚੋਂ ਕੋਈ ਦੋ ਚਾਰ ਕੱਟੀਆਂ ਲੈ ਲਿਆ ਜੇ, ਕੀ ਪਤਾ ਕਰਮ ਵਾਲੇ ਨੇ ਭਾਜੀ, ਚਲੋ ਸਮਾਂ ਨਹੀਂ ਅੱਗੇ ਵੇਖਿਆ ਆਪਾਂ, ਕੱਟੀ ਧਰਤੀ ਤੇ ਹੋਰ ਸਵਾਦ ਆ ਜੇ।
ਹਾਂਜੀ, ਇਹ ਤੇ ਫਿਰ ਗੱਲਾਂ ਹੀ ਪਰੇ ਹੋ ਜਾਣੀਆਂ ਭਾਜੀ, ਇਹ ਤੇ ਗੱਲਾਂ ਹੀ ਪਰੇ ਹੋ ਜਾਣੀਆਂ।
ਆ ਬਿਲਕੁਲ। ਤੇ ਇਹਦਾ ਭਾਜੀ ਸਰ ਆਪਣਾ ਸੋਨੂੰ ਭਾਜੀ ਕੀ ਰਹੂਗਾ ਮੁੱਲ?
ਤੇ ਵੇਖ ਲਓ ਜੀ, ਇਹਦਾ ਲੋਕੀ ਬਾਹਰ ਤੇ ਜਦੋਂ ਆਪਾਂ ਵੇਖਦੇ ਆ ਵੀਡੀਓ ਬਾਰੇ ਤਾਂ ਦੋ ਦੋ ਲੱਖ ਵੀ ਕਰੀ ਜਾਂਦੇ ਜੀ ਮੁੱਲ।
ਆ ਕੋਈ ਸ਼ੱਕ ਨਹੀਂਗਾ, ਚਲੋ ਜੀ ਕਰਦੇ ਆ ਚੀਜ਼ ਦਾ ਮੁੱਲ ਤਾਂ ਵੇਖੋ ਜੀ ਕਰਦੇ ਆ।
ਹਾਂਜੀ, ਤੇ ਆਪਾਂ ਤਾਂ ਬਿਲਕੁਲ ਨਿੱਕਾ ਜਿਹਾ ਇਹਦਾ ਮੁੱਲ ਰੱਖਣਾ ਜੀ, ਇੱਕ ਪੈਂਹਠ ਦੀ ਦੇ ਦਈਏ।
ਆ ਇੱਕ ਪੈਂਹਠ ਦੀ
ਹਾਂਜੀ,
ਸੱਠੋਂ ਅੰਦਰ ਦਈਏ, ਕਿੰਨੇ ਦੀ ਦੇਣੀ ਆ?
ਫਿਰ ਤੁਹਾਡੀ ਮਰਜ਼ੀ ਜੀ, ਤੁਸੀਂ ਜਿੱਦਾਂ ਤੁਹਾਡੀ ਖੁਸ਼ੀ ਆ ਜੀ।
ਹਾਂ ਨਹੀਂ ਨਹੀਂ ਭਾਜੀ, ਤੁਹਾਡੀ ਖਰੀਦ ਆ ਵੇਖੋ।
ਨਹੀਂ ਭਾਜੀ, ਪਹਿਲੇ ਵਾਰੀ ਸਾਡੇ ਕੋਲ ਤੁਸੀਂ ਆਏ, ਜੋ ਤੁਸੀਂ ਕਹਿ ਦੋਗੇ ਨਾ ਅਸੀਂ ਤੁਹਾਡੀ ਜ਼ਬਾਨ ਤੇ ਫੁੱਲ ਚੜਾ ਦੇਣੇ ਜੀ।
ਹਾਂ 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 ਨਹੀਂ ਨਹੀਂ, ਇਹ ਗਿਫਟ ਦੇਣਾ ਆਪਾਂ ਭੈਣ ਭਰਾਵਾਂ ਨੂੰ ਵੀ ਕੱਲ ਨੂੰ ਕੋਈ ਆ ਕੇ ਯਾਦ ਕਰੇ, ਆ ਯਾਦ ਕਰੂਗਾ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਜਿਹੜਾ ਲੈ ਜਾਊਗਾ ਨਾ ਯਾਦ ਕਰੂਗਾ, ਯਾਦ ਕਰੂਗਾ ਜੀ।
ਸਹੀ ਹੈ,
ਆਹ ਇਹ ਤੇ ਨਗੀਨਾ ਵਾ, ਇਹ
ਦੇ ਦਈਏ ਫਿਰ, ਦੇ ਦਈਏ, ਜਾਇਜ਼ ਕਰ ਦੋ, ਆਪੇ ਕਰ ਦੋ, ਮੈਂ ਨਾ ਵੀ ਆਪੇ ਕਰੋ।
ਤੋ ਐ ਕਰ ਦੋ ਜੀ। ਚਲੋ ਸੱਠ ਦੀ ਕਰ ਦਈਏ,
ਸੱਠੋਂ ਦਾ ਮੈਂ ਕਿਹਾ ਮਾਨਤਾਨ ਕਰੀਏ ਹੈ
ਚਲੋ ਦੋ ਘੱਟ ਕਰ ਦਿਓ ਜੀ, ਦੋ ਘੱਟ ਕਰ ਦਿਓ,
ਪਚਵੰਜਾ ਦੀ ਨਹੀਂ ਮੰਨਦੀ ਗੱਲ ਹੈ।
ਸੱਤ ਵਜੇ ਜੀ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਦੱਸਿਆ।
ਲਓ ਵੀ ਝੋਟੀ ਦੋਸਤੋ ਪਚਵੰਜਾ ਦੀ ਮਿਲ ਜੂਗੀ।
ਜੇ ਤੁਹਾਂ ਕਹਿ ਤਾ ਵੱਡੇ ਭਰਾ ਨੇ ਤੇ ਕੋਈ ਗੱਲ ਹੀ ਨਹੀਂ।
ਬਾਕੀ ਕੱਟੀ ਕੱਟੀ ਆ ਮੇਰਾ ਭਰਾ। ਚਲੋ ਵੈਸੇ ਆਪਾਂ ਗੱਲ ਕਰਦੇ ਆ, ਸਵਾ ਲੱਖ ਦੀ ਸ਼ੈ ਲੈ ਲਈ ਤੇ ਕੋਈ ਪੰਦਰਾਂ ਵੀਹ ਹਜ਼ਾਰ ਮੇਰੇ ਭਰਾ ਨੇ ਕਿਨੇ ਵੱਧ ਖਰਚ ਕਰ ਲਿਆ, ਕੋਈ ਬਾਹਲੀ ਵੱਡੀ ਗੱਲ ਨਹੀਂ ਗੀ।
ਹਾਂ, ਇਹ ਤਾਂ ਉਮਰ ਵਾਲੀ ਆ ਜੀ, ਚਾਰ ਸੂਏ ਪੀਊਗਾ ਫੇਰ ਇਹਨੇ ਕਦੇ ਘਟਣਾ ਥੋੜੀ ਕਰਮ ਵਾਲੀ ਨੇ, ਇਹਨੇ ਵਧਣਾ ਹੀ ਆ ਜੀ।
ਆ ਹਾਂ, ਬਾਕੀ ਡਿਜ਼ਾਈਨ ਮੇਰਾ ਭਰਾ ਚੈੱਕ ਕਰੋ।
ਹਾਂ, ਇਹ ਆਉਂਦੇ ਸੂਏ ਤੇ ਦੋ ਤੋਂ ਟੱਪਣਾ ਇਹਨੇ ਕੱਟੀ ਨੇ, ਦੋ ਲੱਖ ਤੋਂ ਟੱਪਣਾ ਵਾ।
ਹਾਂ, ਸੋ ਬਹੁਤ ਖੂਬਸੂਰਤ, ਸੋ ਕਾਫੀ ਸੋਹਣੀ, ਚੰਗੀ, ਲਾਜਵਾਬ। ਸੋ ਪਸੰਦ ਆਊਗੀ ਭਰਾਵਾਂ ਨੂੰ, ਜ਼ਰੂਰ ਸੌਦਾ ਕਰਿਆ ਜੀ।
ਬਾਕੀ ਜਿਹਦੇ ਵੀ ਘਰ ਜਾਊਗੀ ਦੁਨੀਆ ਵੇਖਣ ਆਊਗੀ ਇਹਨੂੰ ਵੀ ਕੋਈ ਲੈ ਆ।
ਆ ਬਹੁਤ ਖੂਬਸੂਰਤ, ਐਕਸੀਲੈਂਟ, ਠੀਕ ਆ ਜੀ। ਅੱਗੇ ਨੈਕਸਟ ਆਪਣੇ ਕੋਲ ਭਾਜੀ ਆ ਵੱਛੀ ਖੜੀ ਆ, ਵੱਛੀ ਦਾ ਸੂਆ ਦੱਸ ਦਿਓ।
ਸੂਆ ਜੀ ਦੂਜਾ ਵੀਰ ਦਾ।
ਦੂਸਰਾ ਸੂਆ, ਕਿੰਨੇ ਦਿਨਾਂ ਦੀ ਸੂਈ ਹੈ ਜੀ?
ਹਾਂਜੀ, ਇਹ ਜੀ ਮੈਲਾ ਮਾਰਨਾ ਸਟਾਰਟ ਹੋਇਆ ਜੀ ਹਫਤੇ ਦੀ ਸੂਈ ਜੋ।
ਹਫਤੇ ਦੀ ਸੂਈ ਆ।
ਹਾਂਜੀ, ਮਗਰ ਵੱਛਾ ਜੀ।
ਮਗਰ ਕੀ ਇਹਦੇ? ਲਓ ਜੀ, ਇਹ ਮਗਰ ਬੱਚਾ ਇਹਦੇ ਮੇਲ ਕਾਫ ਆ।
ਹਾਂਜੀ,
ਸੋ ਜਰਸੀ ਦੇ ਵਿੱਚ ਮਗਰ ਬੱਚਾ ਆ ਗਿਆ। ਹਫਤੇ ਦੀ ਸੂਈ ਹੈ ਭਾਜੀ, ਦੁੱਧ ਕਿੰਨਾ ਚ ਵੱਧ ਗਈ?
ਦੁੱਧ ਇਸ ਵੇਲੇ ਜੀ ਇਹਦੇ ਥੱਲੇ ਬਾਰਾਂ ਲੀਟਰ ਜੀ।
ਬਾਰਾਂ ਲੀਟਰ
ਹਾਂਜੀ, ਦੋ ਟਾਈਮ ਵੀਰ ਜਿਹੜਾ ਮਰਜ਼ੀ ਆ ਕੇ ਤਸੱਲੀ ਕਰੇ।
ਹੈ। ਪਹਿਲੇ ਨਹੀਂ ਹੈ ਨਾ, ਦੂਜੇ ਸੂਏ।
ਨਹੀਂ ਜੀ, ਦੂਜਣ ਦੂਜਣ ਹੈ ਜੀ, ਦੂਜਣ ਹੈ।
ਠੀਕ ਆ।
ਬਾਕੀ ਠੰਡੀ ਠੁੰਡੀ ਬਹੁਤ ਜ਼ਿਆਦੀ ਹੈ ਜੀ, ਇਸ ਤਰ੍ਹਾਂ ਹੀ ਕੋਈ ਗੱਲ ਨਹੀਂ ਕਿ ਮਈਆਂ ਵਾਲਾ ਥਣ ਲੱਗਾ ਜੀ ਉਹਨੂੰ।
ਹੂੰ
ਆਹ ਦੇਖੋ, ਤੇ ਸਿਰਫ ਥੋੜੀ ਜਿਹੀ ਸਾਂਭ ਤੋਂ ਗਈ ਜੋ ਕਿਸੇ ਤੋਂ।
ਲਓ ਜੀ, ਕਰੋ ਚੈੱਕ, ਠੀਕ ਆ ਜੀ। ਹਾਂ ਹਾਂ, ਬਾਕੀ ਜਿੱਡੀ ਕਿ ਚਲੋ ਹਾਈਟ ਕਰਦਾ ਨਾ ਕਰਮ ਵਾਲੀ ਨੂੰ, ਥੋੜਾ ਜਿਹਾ ਕਿਤੇ ਭਰਾ ਕਿਸੇ ਨੇ ਥੋੜੀ ਜਿਹੀ ਖੇਚਲ ਘੱਟ ਕੀਤੀ ਆ।
ਆਹ ਵੇਖੋ, ਆਹ ਵੇਖੋ। ਹਾਂਜੀ, ਬਾਕੀ ਭਾਵੇਂ ਇਸ ਤਰ੍ਹਾਂ ਹੀ ਥੱਲੇ ਬਹਿ ਜਾਓ ਇਹਨੂੰ।
ਅੱਗੇ ਕੋਈ ਵੀ ਭਰਾ ਸਾਂਭ ਲੈ, ਚੰਗੀ ਕੇਅਰ ਕਰ ਲੈ। ਬੱਚੀ ਵੱਡੀ ਆ, ਵਹਿੜ ਵੱਡੀ ਆ। ਇੱਥੇ ਤੁਸੀਂ ਆਉਂਦੇ ਹੋ ਤੇ ਇਹ ਨਹੀਂ ਵੀ ਇੱਥੇ ਆਣ ਕੇ ਛੋਟੀ ਨਿਕਲੇਗੀ, ਵਹਿੜ ਵੱਡੀ ਆ, ਚਿੱਟੇ ਰੰਗ ਦੇ ਵਿੱਚ ਆ। ਮੈਲਾ ਮੂਲਾ ਤੁਸੀਂ ਵੇਖ ਸਕਦੇ ਜੇ, ਮੈਲੇ ਮੂਲੇ ਤੋਂ ਮੈਨੂੰ ਤਾਂ ਵੀ ਬਿਲਕੁਲ ਗਾੜਾ ਮੈਲਾ ਕਾਲਾ ਮਾਰੀ ਜਾਂਦੀ, ਕੱਲ ਕੀ ਚੱਲਿਆ।
ਆ ਗਾਲਾ ਮਾਰਨ ਡਈ ਅਜੇ ਤੇ ਗਾਲਾ ਮਾਰਨ ਡਈ ਜੀ ਮੈਂ।
ਬਿਲਕੁਲ ਜੀ। ਲਿਆ ਸਰਬਜੀਤ ਵੀਰ।
ਹਾਂਜੀ, ਅਜੇ ਅੱਜ ਹੀ ਚੱਲੀ ਮੇਰੇ ਤੋਂ, ਸਾਡੇ ਕੋਲ ਕੱਲ ਦੀ ਸ਼ਾਮਾਂ ਦੀ ਵੀਰ ਜੀ ਆਈ ਹੈ, ਕੱਲ ਸ਼ਾਮੀ ਆਈ ਹੈ ਜੀ।
ਸੋ ਬਾਰਾਂ ਕਿਲੋ ਦੁੱਧ ਆਈ ਕੱਲ ਹੀ ਆਪਣੇ ਕੋਲ, ਠੀਕ ਆ।
ਹਾਂਜੀ,
ਲਓ ਵੀ ਆਈ ਕੱਲ ਹੀ ਆ, ਠੀਕ ਆ ਜੀ। ਮੈਲਾ ਤੁਸੀਂ ਦੇਖ ਸਕਦੇ ਜੇ, ਮੈਲਾ ਮਾਰਨ ਡਈ ਆ। ਹਾਈਟ ਕੱਦ ਫਿਰ ਨੋਟ ਕਰਾ ਦਿੰਨੇ ਆ, ਵੱਡੀ ਵੈੜ ਆ। ਬਾਰਾਂ ਕਿਲੋ ਦੁੱਧ ਬੱਚੇ ਨੂੰ ਜਨਮ ਦਿੱਤਾ, ਬੱਚਾ ਤੁਹਾਨੂੰ ਦਿਖਾ ਦਿੱਤਾ, ਕੂਲਾ ਬੱਚਾ ਮਗਰ, ਠੀਕ ਆ ਜੀ। ਆਹ ਕਰੋ ਚੈੱਕ। ਸੋ ਥਣ ਬਹੁਤ ਸੋਹਣਾ, ਮੁੱਠੀ ਮੁੱਠੀ ਥਣ ਆ, ਸਵਾਦੀ ਲੱਗਾ ਥਣ ਪੂਰਾ, ਠੀਕ ਆ ਜੀ। ਦੋ ਵਜੇ ਦਾ ਸਮਾਂ ਹੈ। ਸਰਬਜੀਤ, ਮਾਰਨਿੰਗ ਚਵਾਈ ਕਿੰਨੇ ਕੁ ਵਜੇ ਕਰਤੀ? ਛੇ ਵਜੇ ਦੀ ਚਵਾਈ ਆ,
ਛੇ ਵਜੇ ਭਾਜੀ ਇਹ ਮਾਲ ਸਾਰਾ ਚੋਣਾ ਬਸ।
ਠੀਕ ਆ ਜੀ। ਸੋ ਛੇ ਵਜੇ ਦੀ ਕਿਸਾਨ ਵੀਰੋ ਚਵਾਈ ਆ ਮਾਰਨਿੰਗ ਦੀ, ਤੇ ਹੁਣ ਦੋ ਵਜੇ ਡਏ ਆ ਦੁਪਹਿਰ ਦੇ, ਠੀਕ ਆ ਜੀ।
ਹਾਂਜੀ,
ਉਸ ਅਕੋਰਡਿੰਗ ਤੁਸੀਂ ਜੱਜਮੈਂਟ ਕਰ ਲਿਓ। ਤਕਰੀਬਨ ਕੋਈ ਹਜੇ ਕੋਈ ਚਾਰ ਤੋਂ ਪਲੱਸ ਪਲੱਸ ਹਜੇ ਸਮਾਂ ਇਹਦਾ ਬਾਕੀ ਆ। ਫੱਬ ਜੂਗੀ ਕਰਮਾਂ ਦੀ ਟਾਈਮ ਤੋਂ ਟਾਈਮ।
ਨਹੀਂ ਪੂਰੀ ਫੱਬ ਜੂਗੀ ਜੀ
ਬਾਰਾਂ ਕਿਲੋ ਇਸ ਵਕਤ ਦੁੱਧ ਤੇ ਸੀਲ ਸਲਾਗਾ। ਭੈਣਾਂ ਬਹੁਤੀਆਂ ਚਵਾਈ ਕਰਦੀਆਂ ਨੇ ਆਪਣੀਆਂ ਜੀ।
ਜਿਹੜਾ। ਹਾਂ,
ਠੀਕ ਆ ਜੀ,
ਥਣ ਬਹੁਤ ਵਧੀਆ ਲੱਗਾ।
ਠੀਕ ਹੈ। ਅੱਛਾ ਭਾਜੀ, ਤੁਹਾਨੂੰ ਕੀ ਮੁੱਲ ਰਹੂਗਾ, ਦੇ ਦਈਏ ਕਿੰਨੇ ਦੀ?
ਸੰਧੂ ਸਾਹਿਬ, ਵੱਛੀ ਦੇ ਹੈਗੀ ਜੋ ਪੈਂਹਠ ਹਜ਼ਾਰ ਦੀ, ਤੇ ਆਪਣਾ ਵਾ ਪਹਿਲਾ ਐਰਕੀ ਵੀਡੀਓ, ਤੇ ਆਪਾਂ ਬਾਹਠ ਹਜ਼ਾਰ ਦੀ ਦੇ ਦਈਏ,
ਹਾਂਜੀ ਹਾਂਜੀ ਹਾਂਜੀ, ਬਾਹਠ ਹਜ਼ਾਰ ਦੀ ਲੈਸ ਕਰਕੇ ਦਈਏ ਫਿਰ ਕੇ ਜੇ ਤੁਹਾਡੇ ਨਾਲ ਪ੍ਰੇਮ ਆ, ਚਲੋ ਵਾਹ ਵਾਸਤਾ ਪਾਉਣਾ ਗਾ ਭੈਣ ਭਰਾਵਾਂ ਨੇ ਵੀ ਲੰਮਾ ਪਾਉਣਾ ਤੇ ਆਪਾਂ ਜਾਇਜ਼ ਕਰਕੇ ਦੇ ਦਈਏ।
ਸੱਠ ਦੀ ਦੇ ਦਈਏ, ਦੱਸੋ। ਪਹਿਲਾ ਹੀ ਮੈਂ ਤਾਂ ਤੁਹਾਨੂੰ। ਹਾਂਜੀ ਹਾਂਜੀ, ਨਹੀਂ ਇਹ ਭੈਣ ਭਰਾਵਾਂ ਦੀ ਸਦਾ ਲੋੜ ਹੈ ਜੀ, ਸਾਨੂੰ ਸਦਾ ਲੋੜ ਹੈ ਜੀ।
ਹਾਂਜੀ,
ਚਲੋ ਦੋ ਛੱਡ ਦਿੰਦੇ ਆ ਜੀ ਸੱਠ ਚੋਂ।
ਅਠਵੰਜਾ ਦੀ ਬਾਹਰ ਵੱਡੀ ਹੈ, ਵੱਛੀ ਵੱਡੀ ਹੈ, ਛਪੰਜਾ ਦਾ ਲੱਭਦਾ ਕੁਛ।
ਹਾਂਜੀ, ਜੋ ਤਾਂ ਕਰਤਾ ਵੀ ਤੁਹਾਡੀ ਅੱਜ ਗੱਲ ਡਰਾਉਣੀ ਨਹੀਂ ਹਾਂ ਤੇ ਕੋਈ ਗੱਲ ਜੋ ਤੁਸੀਂ ਕਹਿਤਾ ਤੇ ਸਿਰ ਮੱਥੇ ਆ, ਪਰ
ਲਓ ਜੀ, ਛਪੰਜਾ ਹਜ਼ਾਰ ਦੀ ਦੋਸਤੋ ਵਹਿੜ ਲੈ ਜਾਓ, ਠੀਕ ਆ ਜੀ। ਛਪੰਜਾ ਹਜ਼ਾਰ ਦੀ ਵਹਿੜ ਲੈ ਜਾਓ, ਭੈਣਾਂ ਨੇ ਚਵਾਈ ਕਰਨੀ ਹੈ, ਆਂਦੀ ਕੁਛ ਨਹੀਂ, ਮੁੱਠੀ ਮੁੱਠੀ ਥਾਣ ਆ।
ਕੁਛ ਨਹੀਂ ਆਂਦੀ ਜੀ, ਭਾਵੇਂ ਇਤਨਾ ਹੀ ਥੱਲੇ ਬਹਿ ਕੇ ਚਵਾਈ ਕਰੀ ਜਾਓ, ਕੋਈ ਗੱਲ ਹੀ ਨਹੀਂ ਜੀ।
ਆਹ ਦੇਖੋ,
ਉਹ ਤਾਂ ਕੈਮਰੇ ਤੋਂ ਡਰਦੀ ਕਰਕੇ ਕੋਈ ਗੱਲ।
ਆ ਥੋੜਾ ਜਿਹਾ ਪਸ਼ੂ ਕੈਮਰੇ ਤੋਂ ਡਰਦਾ, ਥੋੜਾ ਜਿਹਾ ਓਪਰੇ ਬੰਦੇ ਤੋਂ ਡਰਦਾ ਨੇੜੇ ਆਇਆ।
ਹਾਂਜੀ ਹਾਂਜੀ ਹਾਂਜੀ।
ਬਾਕੀ ਵਹਿੜ ਵੱਡੀ ਆ।
ਬਾਕੀ ਇਹਦੇ ਵਿੱਚੋਂ ਹੁਣ ਸੰਧੂ ਸਾਹਿਬ ਛੋਟ ਹੀ ਹੋਣੀ ਜੀ ਉਹਦੇ ਵਿੱਚੋਂ।
ਮੈਂ ਨਾ ਖੁਸ਼ੀ ਨਾਲ, ਚਲੋ ਜੀ ਖੁਸ਼ੀ ਨਾਲ ਕਰ ਦਿਓ ਜੇ ਜਿੰਨੀ ਵੀ ਪੋਸੀਬਲ ਆ।
ਹਾਂ, ਇਹ ਹਾਂ ਛੋਟ ਕਰ ਦਾਂਗੇ, ਕੁਛ ਨਹੀਂ ਗੱਲ। ਹਾਂਜੀ ਹਾਂਜੀ ਹਾਂਜੀ।
ਇਹ ਅੱਜ ਕਿਸਾਨ ਵੀਰੋ ਐਨੀਮਲ ਸੀਗੇ, ਭਾਜੀ ਸੋਨੂ ਉਹਨਾਂ ਦੇ ਫਾਰਮ ਤੇ ਪਹੁੰਚੇ ਸੀ ਪਿੰਡ ਜੀਉਬਾਲਾ। ਇੱਥੇ ਆਣ ਕੇ ਵਿਜ਼ਿਟ ਕਰਕੇ ਤਸੱਲੀ ਕਰ ਲਿਆ ਜੀ, ਮਾਲ ਸਾਫ ਸੁਥਰਾ ਤਸੱਲੀ ਵਾਲਾ। ਬਾਕੀ ਮੇਰਾ ਭਰਾ ਨੇੜੇ ਬੰਨਿਓ ਪੁੱਛ ਗਿੱਛ ਕਰਕੇ ਆ ਜਾਓ, ਵਪਾਰ ਲੈਣ ਦਾ ਕੰਮ ਆ, ਰੱਜੀ ਪੂਜੀ ਨੀਤ ਮਾਲਕ ਨੇ, ਠੀਕ ਆ ਜੀ ਭਾਜੀ ਹੋਣੀ।
ਹਾਂ, ਜਿੱਥੋਂ ਮਰਜ਼ੀ ਪੁੱਛੋ ਜੀ, ਅੱਡੇ ਤੇ ਜੀਓ ਵਾਲੇ ਆ ਕੇ ਪੁੱਛੋ ਸਾਡਾ ਜੀ ਰਿਕਾਰਡ ਪੁੱਛੋ ਪਹਿਲੋਂ ਕਿ ਕਿਸ ਤਰ੍ਹਾਂ ਦਾ ਵਪਾਰ ਸਾਡਾ, ਸੱਚਾ ਸੁੱਚਾ ਵਪਾਰ ਹੈ ਜੀ।
ਬਾਕੀ ਇੱਥੇ ਆਣ ਕੇ ਚੰਗੀ ਤਰ੍ਹਾਂ ਪਸਮਾ ਕੇ ਚੋਕੇ ਤਸੱਲੀ ਕਰੋ। ਆਹ
ਹਾਂ, ਤੇ ਕੋਈ ਇਹਦੇ ਕੋਈ ਧੋਖਾ ਨਹੀਂ ਹੁੰਦਾ ਕਿਸੇ ਭਰਾ ਨਾਲ।
ਬਿਲਕੁਲ ਜੀ ਬਿਲਕੁਲ। ਤੇ ਮੈਂ ਨਾ ਭਾਜੀ ਗੱਲ ਦੱਸਾਂ ਕੀ ਆ, ਹਰੇਕ ਭਰਾ ਨੂੰ ਹੁੰਦਾ ਵੀ ਦੂਰੋਂ ਆਉਣਾ, ਸੌ ਸੌ ਕਿਲੋਮੀਟਰ ਦੋ ਸੌ ਕਿਲੋਮੀਟਰ ਤੋਂ, ਪਤਾ ਨਹੀਂ ਵੀ ਕੱਲ ਨੂੰ ਬੰਦਾ ਕਿਹੋ ਜਿਹਾ ਕੀ ਵਾਹ ਵਾਸਤਾ ਕਿਸੇ ਦਾ।
ਹਾਂਜੀ ਹਾਂਜੀ ਹਾਂਜੀ। ਹਾਂ, ਨਹੀਂ ਇਸ ਤਰ੍ਹਾਂ ਹੀ ਹੈ ਜੀ, ਇਸ ਤਰ੍ਹਾਂ ਅਸੀਂ ਵੀ ਜਾਂਦੇ ਹੀ ਆ, ਅਸੀਂ ਵੀ ਪਹਿਲੋਂ ਵੇਖਦੇ ਆ ਵੀ ਪਤਾ ਨਹੀਂ ਕੀ ਕਿਸ ਤਰ੍ਹਾਂ ਕੀ ਬਣਨਾ।
ਜਾਂਦੇ ਆ ਬਿਲਕੁਲ। ਠੀਕ ਆ ਜੀ। ਇੱਕ ਭਾਜੀ ਇੱਕ ਆਪਾਂ ਹੋਰ ਗੱਲ ਕਹਿ ਦਿੰਦੇ ਵਿੱਚ, ਚਲੋ ਕੋਈ ਵੀ ਸੱਜਣ ਆਉਂਦਾ ਕੋਈ ਸਾਈ ਬਿਆਨਾ ਪਾ ਕੇ ਕਈ ਵਾਰ ਵੀਰ ਤੁਰ ਪੈਂਦੇ ਆ।
ਹਾਂਜੀ ਹਾਂਜੀ
ਜੋ ਡਿਟੇਲ ਆਪਾਂ ਦਿੱਤੀ ਆ, ਹਾਈਟ ਕੱਦ ਦੱਸਿਆ, ਚਲੋ ਦੁੱਧ ਦੀ ਆਪਾਂ ਕੋਈ ਗਰੰਟੀ ਤਸੱਲੀ ਨਹੀਂ ਦਿੰਦੇ, ਭਾਰ ਭਰੇ ਭਾਂਡੇ ਆ।
ਹਾਂਜੀ।
ਇੱਥੇ ਆਣ ਕੇ ਆਪਦਾ ਦੋ ਹਜ਼ਾਰ ਕੋਈ ਪੰਜ ਚਾਰ ਹਜ਼ਾਰ ਰੁਪਇਆ ਸਾਈ ਬਿਆਨਾ ਪਾ ਕੇ ਆਉਂਦਾ, ਇੱਥੇ ਆਣ ਕੇ ਵੇਖੇ ਦੇਖੇ।
ਹਾਂ,
ਅਕਸਰ ਉਹਨੇ ਵੀ ਤੇਲ ਭਾੜਾ ਖਰਚ ਕਰਕੇ ਆਉਣਾ, ਜੇਕਰ ਕਿਸੇ ਨੂੰ ਨਹੀਂ ਪਸੰਦ ਆਉਂਦਾ ਤੇ ਸਾਈ ਬਿਆਨਾ ਆਪਦਾ ਵਾਪਸ।
ਤੇ ਵਾਪਸ ਹੋ ਵਾਪਸ ਹੋ ਜਾਊਗਾ ਜੀ, ਕੋਈ ਗੱਲ ਨਹੀਂ ਜੀ, ਵਾਪਸ ਹੋਊਗਾ ਜੀ।
ਠੀਕ ਹੈ ਜੀ। ਇੱਕ ਭਾਜੀ ਤੁਹਾਨੂੰ ਆਪਣੇ ਨੰਬਰ ਕਰ ਦਿਓ ਸਾਂਝੇ।
ਨੰਬਰ ਜੀ ਅਠਾਨਵੇਂ ਸੱਤ ਸੌ ਵੀਹ ਉਨੱਤੀ ਤਿੰਨ ਸੌ ਨੱਬੇ।
ਹਾਂਜੀ ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਇਹ ਮੇਰਾ ਨੰਬਰ ਹੈ। ਹਾਂਜੀ, ਤੇ ਜਦੋਂ ਮਰਜ਼ੀ।
ਲਓ ਵੀ ਦੋਸਤੋ, ਇਹ ਸਨ ਭਾਜੀ ਸੋਨੂੰ, ਬਿਲਕੁਲ ਝਾਮਕੇ ਤੋਂ ਜਿਹੜੀ ਸੜਕ ਜੀਓ ਵਾਲੇ ਨੂੰ ਜਾਂਦੀ ਆ, ਇਸੇ ਮੇਨ ਲਿੰਕ ਰੋਡ ਤੇ ਸੜਕ ਦੇ ਉੱਤੇ ਭਾਜੀ ਉਹਨਾਂ ਦੀ ਕੋਠੀ ਆ, ਘਰ ਬਾਰ ਆ। ਇੱਥੇ ਆਣ ਕੇ ਆਪਣੀ ਨਰਕ ਪਰਖ ਕਰ ਲਿਓ, ਤਸੱਲੀ ਕਰ ਲਿਓ। ਧੰਨਵਾਦ ਪੂਰੀ ਵੀਡੀਓ ਵੇਖਣ ਦੇ ਲਈ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।